ਹਾਂਜੀ ਬੂਟਾ ਸਿੰਘ, ਅਹ ਤੁਸੀਂ ਪਹਿਲਾਂ ਤਾਂ ਸਾਡੇ ਕੋਲ ਚੱਲ ਕੇ ਆਏ, ਤੁਹਾਡਾ ਧੰਨਵਾਦ ਕਿ ਤੁਸੀਂ ਆਪਣੀ ਪੁਸਤਕਾਂ ਵੀ ਲੈ ਕੇ ਆਏ ਤੇ ਸਾਨੂੰ ਮਿਲਣ ਵੀ ਆਏ, ਸਾਨੂੰ ਇਸ ਗੱਲ ਦੀ ਖੁਸ਼ੀ ਹੈ। ਤੇ ਆਪਾਂ ਹੁਣ ਜੇ ਤੁਸੀਂ ਮਿਲਣ ਹੀ ਆਏ ਹੋ, ਆਪਣਾ ਇਸ ਮਿਲਣੀ ਤੇ ਆਪਾਂ ਕੁਝ ਗੱਲਾਂ ਕਰ ਲਈਏ।
ਬਿਲਕੁਲ ਜੀ।
ਅੱਛਾ, ਸਭ ਤੋਂ ਪਹਿਲਾਂ ਮੇਰੇ ਮਨ ਦੇ ਵਿੱਚ ਇੱਕ ਤਾਂ ਸਭ ਸਵਾਲ ਇਹ ਆਉਂਦਾ ਹੈ ਕਿ ਤੁਸੀਂ, ਤੁਹਾਡਾ ਨਾਮ ਹੈ ਬੂਟਾ ਸਿੰਘ ਤੇ ਗ਼ੁਲਾਮੀ ਵਾਲਾ ਕਿਉਂ ਲਿਖਦੇ ਹੋ?
ਹਾਂਜੀ ਚਰਨਜੀਤ ਜੀ, ਬਿਲਕੁਲ, ਮੈਨੂੰ ਬੜੀ ਖੁਸ਼ੀ ਹੋਈ ਅੱਜ ਤੁਹਾਨੂੰ ਮਿਲ ਕੇ, ਸਾਰੇ ਪਰਿਵਾਰ ਨੂੰ ਇੱਥੇ ਮਿਲ ਕੇ ਆਪਾਂ ਨੂੰ। ਤੇ ਮੈਨੂੰ ਅਕਸਰ ਹੀ ਜਦੋਂ ਕੋਈ ਸਵਾਲ ਪੁੱਛਦਾ ਨਾ, ਮੈਨੂੰ ਇਹੋ ਹੀ ਪਹਿਲਾ ਸਵਾਲ ਹੁੰਦਾ ਕਿ ਗ਼ੁਲਾਮੀ ਵਾਲੇ ਦਾ ਕੀ ਚੱਕਰ ਹੈ।
ਹਾਂਜੀ।
ਤੇ ਮੈਂ ਦੱਸਦਾ, ਉਹ ਕਹਿੰਦੇ ਹੁੰਦੇ ਆ ਕਿ ਲੋਕ ਆਜ਼ਾਦ ਨੇ ਸਾਰੇ ਤੇ ਤੂੰ ਹਾਲੇ ਗੁਲਾਮ ਹੀ ਹੋਇਆ ਫਿਰਦਾ।
ਹੂੰ ਹੂੰ ਹੂੰ
ਮੈਂ ਕਹਿੰਦਾ ਨਹੀਂ, ਮੈਂ ਉਹ ਗੁਲਾਮ ਨੀਗਾ, ਮੇਰਾ ਜਿਹੜਾ ਇਹ ਗ਼ੁਲਾਮੀ ਵਾਲਾ ਨਾ ਮੇਰਾ ਪਿੰਡ ਹੈ।
ਪਿੰਡ ਹੈ, ਅੱਛਾ।
ਮੈਂ ਪੁਰਾਤਨ ਪਿੰਡ ਸੀ ਮੇਰਾ, ਮੈਂ ਇਹਨੂੰ ਉੱਨੀ ਸੌ ਨੱਬੇ ਦੇ ਵਿੱਚ ਛੱਡਤਾ ਸੀ, ਕੋਟ ਈਸੇ ਖਾਂ ਆਣ ਕੇ ਰਹਿਣ ਲੱਗ ਪਿਆ, ਪਰ ਮੈਂ ਇਹਨੂੰ ਛੱਡ ਨਹੀਂ ਸਕਿਆ, ਇਹਨੂੰ ਮੈਂ ਰੱਖਿਆ ਨਾਲ ਹੀ, ਕਿਉਂਕਿ ਜਿੱਥੇ ਮੇਰਾ ਬਚਪਨ ਬੀਤਿਆ, ਜਿੱਥੇ ਮੇਰਾ ਗਲੀਆਂ 'ਚ ਖੇਡੇ ਆ, ਜਿੱਥੇ ਵੱਡੇ ਜਵਾਨ ਹੋਏ ਆ, ਉਹ ਕਿਵੇਂ ਜੀ ਭੁੱਲ ਸਕਦੇ ਆ?
ਅੱਛਾ ਅੱਛਾ ਅੱਛਾ। ਹੁਣ ਤੁਸੀਂ ਤੁਸੀਂ ਰਹਿੰਦੇ ਕਿੱਥੇ ਹੋ?
ਇਹ ਮੇਰਾ ਪਿੰਡ ਹੈ,
ਓਕੇ, ਗ਼ੁਲਾਮੀ ਵਾਲਾ ਤੁਹਾਡੇ ਪਿੰਡ ਦਾ ਨਾਮ ਹੈ।
ਨਾਮ ਦਾ, ਪੁਰਾਣੇ ਪਿੰਡ ਦਾ।
ਓਕੇ, ਜਿਹੜੇ ਨਾਰਮਲ ਲੋਕ ਕਈ ਵਾਰੀ ਪੜ੍ਹਦੇ ਆ, ਉਹ ਇਹ ਸੋਚਦੇ ਆ ਕਿ ਤੁਸੀਂ ਉਹ ਗੁਲਾਮੀ ਰੱਖੀ ਹੈ ਜਿਹੜੀ ਆਜ਼ਾਦੀ ਤੇ ਗੁਲਾਮੀ, ਠੀਕ ਹੈ, ਪੜ੍ਹਨ ਵਾਲਾ ਇਸ ਤਰ੍ਹਾਂ ਲੈਂਦਾ।
ਹਾਂ ਹਾਂ, ਉਹ ਉਹ ਉਹਨੂੰ ਲੈਂਦੇ ਆ, ਇਹਦਾ ਲੈਂਦੇ
ਪਰ ਅੱਜ ਮੈਨੂੰ ਖੁਸ਼ੀ ਦੀ ਗੱਲ ਹੋਈ ਕਿ ਤੁਹਾਡੇ ਪਿੰਡ ਦਾ ਨਾਮ ਹੀ ਗ਼ੁਲਾਮੀ ਵਾਲਾ ਹੈ। ਹੁਣ ਉਹ ਮੇਰੇ ਜਿਹੜੀ ਸ਼ੱਕ ਸੀਗੀ ਉਹ ਨਿਕਲ ਗਈ, ਉਹ ਦੂਰ ਹੋ ਗਿਆ।
ਗ਼ੁਲਾਮੀ ਵਾਲਾ, ਹਾਂ, ਉਹ ਦੂਰ ਹੋ ਗਿਆ ਹੁਣ ਤੁਹਾਡਾ। ਹਾਂ
ਹਾਂਜੀ, ਤੇ ਤੁਹਾਡੀ ਇੱਕ ਰਚਨਾ ਜਿਹੜੀ ਮੈਂ ਪੜ੍ਹੀ ਸੀ ਉਹ ਇਹ ਸੀ ਕਿ ਪ੍ਰਾਹੁਣੇ, ਉਹ ਪ੍ਰਾਹੁਣੇ ਤੁਹਾਡੇ ਮਨ ਦੇ ਵਿੱਚ ਆਈ ਕਿਵੇਂ ਕਿ ਪ੍ਰਾਹੁਣੇ ਇਹ ਰਚਨਾ ਮੈਂ ਲਿਖਾਂ, ਇੰਨੀ ਵਾਇਰਲਸ ਹੋਈ ਉਹ?
ਬਿਲਕੁਲ। ਉਹ ਅਸਲ 'ਚ ਨਾ ਭੈਣ ਚਰਨਜੀਤ ਦੀ ਗੱਲ ਇਹ ਬਣੀ ਸੀ ਕਿ ਪਹਿਲਾਂ ਮੈਂ ਵੀ ਨਿੱਕੇ ਨਿੱਕੇ ਸ਼ੇਰ ਹੀ ਲਿਖਦਾ ਹੁੰਦਾ ਸੀ। ਫਿਰ ਜਦੋਂ ਥੋੜਾ ਜਿਹਾ ਇੱਧਰ ਕੋਟ ਈਸੇ ਖਾਂ ਅਸੀਂ ਆਏ ਨਾ, ਤੇ ਪਿੰਡਾਂ ਦੇ ਮਾਹੌਲ ਦੇ ਇੱਧਰਲੇ ਮਾਹੌਲਾਂ ਦਾ ਫਿਰ ਥੋੜਾ ਜਿਹਾ ਸ਼ਹਿਰ ਦਾ ਫਰਕ ਪੈ ਜਾਂਦਾ ਹਨਾ।
ਬਿਲਕੁਲ।
ਤੇ ਫਿਰ ਮੈਂ ਕਿਹਾ ਬੂਟਾ ਜੀ ਪਿਆਰ ਮੁਹੱਬਤ ਸਾਰੇ ਲਿਖੀ ਜਾਂਦੇ ਆ, ਤੇ ਆਪਾਂ ਥੋੜਾ ਜਿਹਾ ਫਿਰ ਅੱਡ ਚੱਲਦੇ ਆ ਕਿਸੇ ਇਹਨਾਂ ਨਾਲੋਂ ਹਨਾ।
ਹੂੰ ਬਿਲਕੁਲ ਬਿਲਕੁਲ।
ਤੇ ਫਿਰ ਮੈਂ ਉਹ ਪੰਜਾਬੀ ਸੱਭਿਆਚਾਰ ਵਿਰਸੇ ਤੇ ਸਾਰਿਆਂ ਤੋਂ ਪਹਿਲੀ ਮੇਰੀ ਕਵਿਤਾ ਸੀ ਘੁੰਡ ਵਾਲੀ ਵਹੁਟੀ।
ਕੌਣ? ਅੱਛਾ, ਠੀਕ ਹੈ,
ਪਹਿਲਾਂ ਮੈਂ ਘੁੰਡ ਵਾਲੀ ਵਹੁਟੀ ਲਿਖੀ ਸੀ, ਉਸ ਤੋਂ ਬਾਅਦ ਫਿਰ ਮੈਂ ਪ੍ਰਾਹੁਣੇ ਲਿਖੀ।
ਠੀਕ ਹੈ।
ਤੇ ਪ੍ਰਾਹੁਣੇ ਲਿਖੀ ਤੇ ਫਿਰ ਮੈਨੂੰ ਚੈਨਲ ਵਾਲੇ ਦਾ ਫੋਨ ਆਇਆ, ਜਦੋਂ ਇਹਨਾਂ ਨੇ ਪੜ੍ਹਿਆ, ਉਹ ਕਹਿੰਦੇ ਵੀ ਅਸੀਂ ਇਹਨੂੰ ਵਾਇਰਲ ਕਰਨਾ, ਅਸੀਂ ਇਹਨੂੰ ਰਿਕਾਰਡ ਕਰਨਾ, ਇਹਨੂੰ ਫੇਸਬੁੱਕ ਤੋਂ ਇੱਕ ਵਾਰੀ ਹਟਾ ਦੇ।
ਹਾਂਜੀ। ਹੂੰ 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 ਹਟਾ ਦਿੱਤੀ।
ਫਿਰ ਫੇਸਬੁੱਕ ਤੋਂ ਮੈਂ ਡਿਲੀਟ ਕੀਤੀ। ਫਿਰ ਉਹਨਾਂ ਨੇ ਮੈਨੂੰ ਸੱਦਿਆ ਪਟਿਆਲੇ, ਫਿਰ ਉਹਨਾਂ ਨੇ ਇਹ ਰਚਨਾ ਮੇਰੀ ਰਿਕਾਰਡ ਕੀਤੀ ਤੇ ਇਹ ਫਿਰ ਵਾਇਰਲ ਹੋਈ ਸੀ।
ਠੀਕ ਹੈ, ਠੀਕ ਹੈ। ਨਹੀਂ, ਬਹੁਤ ਜ਼ਿਆਦਾ ਵਾਇਰਲਸ ਹੋਈ ਹੈ। ਮੈਂ ਵੀ ਪਹਿਲਾਂ ਉਸ ਨੂੰ ਪੜ੍ਹ ਕੇ ਕਿਹਾ ਸੀ, ਹੁਣ ਉਦੋਂ ਪਹਿਲਾਂ ਮੈਂ ਤੁਹਾਨੂੰ ਮਿਲ ਚੁੱਕੀ ਸੀ ਉੱਥੇ ਜਲਾਲਾਬਾਦ ਨਾ।
ਹਾਂ ਹਾਂਜੀ ਹਾਂਜੀ, ਆਪ ਬਗਲੋਟੀ ਮਿਲੇ ਸੀ। ਹਾਂ,
ਹਾਂਜੀ, ਇਸ ਕਰਕੇ ਜਿਹੜੀ ਉਸ ਪੁਸਤਕ ਦੇ ਵਿੱਚ ਇੱਕ ਰਚਨਾ ਤੁਹਾਡੀ ਛਪੀ ਸੀ, ਉਸ ਰਚਨਾ ਦੀਆਂ ਲਾਈਨਾਂ ਜ਼ਿਆਦਾ ਦੋ ਚਾਰ ਆਪਾਂ ਜਿਹੜੀ ਕਿਰਤ ਕਰਮ ਤੇ ਕਲਮ, ਕਿਰਤ ਕਰਮ ਤੇ ਕਲਮ ਦੇ ਵਿੱਚ ਇੱਕ ਰਚਨਾ ਛਪੀ ਸੀ ਤੁਹਾਡੀ।
ਕਿਹੜੀ ਦੀ ਗੱਲ ਕਰਦੇ ਤੁਸੀਂ? ਘੁੰਡ ਵਾਲੀ ਵਹੁਟੀ? ਨਹੀਂ, ਮੈਨੂੰ ਨਹੀਂ ਜੇ ਉਹ ਹੁਣ ਯਾਦ, ਉਹ ਤਾਂ ਇੱਕ ਕੋਰੇ ਕਿਤਾਬ, ਮੈਨੂੰ ਰਚਨਾ ਦਾ ਪਤਾ ਨਹੀਂ, ਕਾਫੀ ਟਾਈਮ ਹੋ ਗਿਆ ਤੁਹਾਡੀ ਕਿਤਾਬ ਆਈ ਸੀ, ਤੁਸੀਂ ਸਪਾਈ ਸੰਗ੍ਰਹਿ ਕੀਤੀ ਸੀ ਤੇ ਉਹਦੇ ਵਿੱਚ ਤੁਸੀਂ ਕਵਿਤਾ ਲਈਆਂ ਸੀ ਇੱਕ ਦੋ।
ਹਾਂ, ਹਾਂਜੀ ਹਾਂਜੀ। ਤੇ ਉਹ ਜਿਹੜੀਆਂ ਜਿਹੜੀਆਂ ਉਹ ਕਵਿਤਾ ਮੈਂ ਲਈਆਂ ਸੀ, ਉਹ ਮੈਨੂੰ ਸਭ ਤੋਂ ਪਹਿਲਾਂ ਪਸੰਦ ਆਈਆਂ ਸੀ, ਜਿਨ੍ਹਾਂ ਨੂੰ ਫਿਰ ਮੈਂ ਉਹਦੇ 'ਚ ਛਾਪਿਆ ਸੀ।
ਹਾਂ, ਅੱਛਾ, ਹਾਂ ਬਿਲਕੁਲ ਬਿਲਕੁਲ,
ਤੇ ਹੁਣ ਆਪਾਂ ਅਗਲੀ ਗੱਲ ਤੁਹਾਡੇ ਸ਼ਬਦ ਤੋਂ ਗੱਲ ਕਰਦੇ ਹਾਂ ਘੁੰਡ ਦੀ।
ਹਾਂਜੀ ਹਾਂਜੀ
ਘੁੰਡ ਇੱਕ ਇਹ ਜਿਹੜਾ ਸ਼ਬਦ ਹੈ, ਬਹੁਤ ਕੁਛ ਕੀਲਦਾ ਹੈ।
ਬਿਲਕੁਲ।
ਅੱਛਾ, ਤੁਹਾਡੀ ਨਜ਼ਰ ਦੇ ਵਿੱਚ ਘੁੰਡ ਕੀ, ਤੁਹਾਡੀ ਵਾਈਫ ਨੇ ਘੁੰਡ ਕੱਢਿਆ ਜਦੋਂ ਤੁਹਾਡੀ ਸ਼ਾਦੀ ਹੋਈ?
ਬਿਲਕੁਲ ਕੱਢਿਆ ਜੀ।
ਉਹਦੇ ਬਾਰੇ ਦੱਸੋ।
ਅਸਲ 'ਚ ਨਾ ਮੈਂ ਜਦੋਂ ਇਹ ਕਵਿਤਾ ਲਿਖੀ ਤੇ ਮੈਨੂੰ ਇਸ ਕਵਿਤਾ ਤੇ ਵੀ ਲੋਕ ਨਾ ਸਵਾਲ ਪੁੱਛਦੇ ਆ, ਜਿਹੜੇ ਇੰਟਰਵਿਊ ਕਰਨ ਵਾਲੇ ਨਾ, ਮੈਨੂੰ ਕਹਿੰਦੇ ਵੀ ਜਦੋਂ ਤੂੰ ਇਹ ਕਵਿਤਾ ਲਿਖੀ ਸੀ ਘੁੰਡ ਵਾਲੀ ਵਹੁਟੀ ਆਈ ਸੀ ਕਿ ਨਹੀਂ?
ਹਾਂਜੀ। ਬਿਲਕੁਲ।
ਮੈਂ ਕਿਹਾ ਨਹੀਂ, ਉਹ ਆਈ ਨਹੀਂ ਸੀ, ਲੋਕਾਂ ਦੀ ਵੇਖ ਵੇਖ ਕੇ ਕਵਿਤਾ ਲਿਖੀ ਸੀ ਉਦੋਂ।
ਅੱਛਾ।
ਹਾਂ, ਤੇ ਉਹ ਆਪਾਂ ਕਵਿਤਾ ਹੀ ਥੋੜੀ ਆਪਣੇ ਸਰੋਤਿਆਂ ਨਾਲ ਸ਼ੁਰੂ ਕਰਦੇ ਹਾਂ।
ਤੁਸੀਂ, ਹਾਂਜੀ, ਜ਼ਰੂਰ। ਹਾਂਜੀ,
ਉਹ ਲਿਖਿਆ ਸੀ ਜੀ, ਚੁੱਲ੍ਹੇ ਪੱਕੀ ਰੋਟੀ ਦਾ ਨਜ਼ਾਰਾ ਕੁਝ ਹੋਰ ਸੀ, ਚੁੱਲ੍ਹੇ ਪੱਕੀ ਰੋਟੀ ਦਾ ਨਜ਼ਾਰਾ ਕੁਝ ਹੋਰ ਸੀ, ਤੇ ਤੂਤ ਵਾਲੀ ਸੋਟੀ ਦਾ ਨਜ਼ਾਰਾ ਕੁਝ ਹੋਰ ਸੀ।
ਠੀਕ ਹੈ। ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਅੱਛੇ।
ਤੇ ਨਿੱਕੇ ਹੁੰਦੇ ਕੱਪੜੇ ਤੇ ਕੱਪੜੇ ਹੀ ਪਾਈ ਜਾਣੇ, ਥੱਲੇ ਪਾਈ ਕੋਟੀ ਦਾ ਨਜ਼ਾਰਾ ਕੁਝ ਹੋਰ ਸੀ।
ਕੁਛ ਹੋਰ ਸੀ।
ਤੇ ਇੱਕ ਦੂਜੇ ਨਾਲ ਉਦੋਂ ਫੱਟੀਆਂ ਵਟਾਉਣੀਆਂ, ਇੱਕ ਦੂਜੇ ਨਾਲ ਉਦੋਂ ਫੱਟੀਆਂ ਵਟਾਉਣੀਆਂ, ਸਕੂਲ ਵਾਲੀ ਜੋਟੀ ਦਾ ਨਜ਼ਾਰਾ ਕੁਝ ਹੋਰ ਸੀ।
ਬਹੁਤ ਅੱਛੇ, ਬਹੁਤ ਅੱਛੇ। ਹਾਂਜੀ, ਬਹੁਤ ਅੱਛੇ।
ਤੇ ਤੋਕੜ ਜਿਹੀ ਮੱਝ ਦਾ ਸਵਾਦ ਬੜਾ ਦੁੱਧ ਹੁੰਦਾ। ਹੁਣ ਤੋਕੜ ਸ਼ਬਦ ਤੁਸੀਂ ਤਾਂ ਸਮਝਦੇ ਜੇ, ਪਰ ਮੇਰੇ ਸਾਰੇ ਸ਼ਬਦ ਇਹੋ ਜਿਹੇ ਹੁੰਦੇ ਆ।
ਤੋਕੜ, ਹਾਂਜੀ, ਮੈਂ ਸਮਝਦੀ ਹਾਂ, ਪਰ ਤੁਸੀਂ ਇੱਕ, ਹਾਂਜੀ, ਤੁਸੀਂ ਮੈਂ ਤੁਹਾਨੂੰ ਸਮਝਦੀ ਹਾਂ, ਪਰ ਤੋਕੜ ਵੀ ਥੋੜਾ ਜਿਹਾ ਸਮਝਾ ਦਿਓ ਕਿ ਸੁਣਨ ਵਾਲੇ ਜਿਹੜੇ ਉਹ ਤੋਕੜ ਸ਼ਬਦ ਵੀ ਸਮਝ ਲੈਣ ਕਿ ਤੋਕੜ।
ਹਾਂ, ਤੋਕੜ ਸ਼ਬਦ ਚਰਨ ਜੀ ਉਹਨੂੰ ਕਹਿੰਦੇ ਸੀ ਕਿ ਜਦੋਂ ਮੱਝ ਨੂੰ ਮਤਲਬ ਸੂਏ ਨੂੰ ਸਾਲ ਤੋਂ ਜ਼ਿਆਦਾ ਹੋ ਜਾਂਦਾ ਸੀ ਨਾ, ਆਮ ਤਾਂ ਆਪਾਂ ਸਾਲ ਕੀ ਮੱਝ ਮਿਲਦੀ ਹੁੰਦੀ ਸੀ ਅੱਠ ਨੌ ਮਹੀਨੇ ਹਨਾ, ਫਿਰ ਛੱਡ ਦਈਦਾ ਹੁੰਦਾ ਸੀ।
ਹਾਂਜੀ ਹਾਂਜੀ, ਮੱਝ, ਜੀ ਜੀ,
ਤੇ ਉਹ ਫਿਰ ਜਦੋਂ ਆਪਾਂ ਚੋਈ ਚੋਈ ਉਹ ਦੁੱਧ ਦਈ ਜਾਂਦੀ ਹੁੰਦੀ ਸੀ ਹਨਾ, ਉਹਨੂੰ ਅਸੀਂ ਬੋਲਦੇ ਸੀ ਤੋਕੜ, ਤੇ ਉਹਦਾ ਦੁੱਧ ਵੀ ਬੜਾ ਸਵਾਦ ਹੁੰਦਾ।
ਦੁੱਧ ਦਹੀਂ ਜਾਂਦੇ, ਬਿਲਕੁਲ ਬਿਲਕੁਲ। ਤੋਕੜ ਬਹੁਤ ਸਵਾਦ ਹੁੰਦਾ।
ਹਾਂ, ਨਵੇਂ ਸੂਏ ਝੋਟੀ ਉਹਦਾ ਨਹੀਂ ਸਵਾਦ ਹੁੰਦਾ, ਤੋਕੜ ਮੱਝ ਦਾ ਜ਼ਿਆਦਾ ਸਵਾਦ ਹੁੰਦਾ ਹੈ।
ਹਾਂਜੀ, ਸੁਣਨ ਵਾਲੇ ਦਰਸ਼ਕਾਂ ਨੂੰ ਇਸ ਗੱਲ ਦੀ ਸਮਝ ਆ ਗਈ ਹੋਣੀ ਹੈ ਕਿ ਤੋਕੜ ਮੱਝ ਕੀ ਹੁੰਦੀ ਆ।
ਤੋਕੜ ਸ਼ਬਦ ਦਾ ਅਰਥ ਕੀ ਹੈ
ਤੇ ਹੁਣ ਜੇ ਤੋਕੜ ਸ਼ਬਦ ਜਿਹੜੀ ਇਹਨਾਂ ਦੀ ਰਚਨਾ ਦੇ ਵਿੱਚ ਆਇਆ ਤੇ ਤੋਕੜ ਸ਼ਬਦ ਕੀ ਆ, ਉਹ ਤੋਕੜ ਸ਼ਬਦ ਜਿਹੜੀ ਅੱਜ ਦੇ ਜਨਰੇਸ਼ਨ ਆ, ਅੱਜ ਦੇ ਨਵੇਂ ਬੱਚੇ, ਸ਼ਾਇਦ ਉਹਨਾਂ ਨੂੰ ਨਾ ਪਤਾ ਹੋਵੇ।
ਨਹੀਂ ਪਤਾ।
ਬਹੁਤ ਅੱਛੇ ਕੀਤਾ ਜੀ, ਅੱਗੇ ਚੱਲੋ।
ਹਾਂ, ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਨਵੀਂ ਜਨਰੇਸ਼ਨ ਨੂੰ ਥੋੜੇ ਬਹੁਤੇ ਸ਼ਬਦ ਪਤਾ ਲੱਗ ਜਾਣ।
ਪੁਰਾਣੇ ਸ਼ਬਦ। ਹਾਂਜੀ।
ਚਲੋ ਜੀ, ਤੋਕੜ ਜਿਹੀ ਮੱਝ ਦਾ ਸਵਾਦ ਬੜਾ ਦੁੱਧ ਹੁੰਦਾ, ਪਹਿਲੇ ਸੂਏ ਝੋਟੀ ਦਾ ਨਜ਼ਾਰਾ ਕੁਝ ਹੋਰ ਸੀ, ਤੇ ਪੱਗ ਨੂੰ ਵਟਾ ਕੇ ਤੇ ਭਰਾ ਬਣ ਜਾਈਦਾ ਸੀ, ਤੇੜ ਲੰਗੋਟੀ ਦਾ ਨਜ਼ਾਰਾ ਕੁਝ ਹੋਰ ਸੀ। ਬਾਂਟਿਆਂ ਨੂੰ ਬੁੱਤੀ ਪਾਉਣਾ, ਖੜ ਖੜ ਚੋਟ ਲਾਉਣੀ।
ਹੂੰ, ਖੜ ਖੜ ਚੋਟ ਲਾਉਣੀ, ਬਿਲਕੁਲ।
ਹੁਣ ਬਾਂਟਿਆਂ ਨੂੰ ਬੁੱਤੀ ਪਾਉਣਾ, ਉਹ ਵੀ ਸ਼ਬਦ ਵਿੱਚ ਆਉਂਦੇ ਆ ਇਹਦੇ, ਹਨਾ। ਬਾਂਟਿਆਂ ਨੂੰ ਉਹ ਬੁੱਤੀ ਨਹੀਂ ਜਿਹਦੇ ਵਿੱਚ ਉਹ ਪਾਈ ਦਾ ਸੀ।
ਹਾਂਜੀ। ਅੱਛਾ, ਤੁਸੀਂ ਇਹਨੂੰ ਲਿਖਦੇ ਬੱਬੇ ਨਾ ਜੀ?
ਹਾਂਜੀ,
ਅੱਛਾ, ਮਾਲਵੇ ਦੇ ਵਿੱਚ ਅਸੀਂ ਲਿਖਦੇ ਇਹਨੂੰ ਗੁੱਤੀ, ਗੁੱਤੀ।
ਘੱਗੇ ਨਾਲ, ਘੱਗੇ ਨਾਲ ਲਿਖਦੇ ਤੁਸੀਂ।
ਹਾਂਜੀ ਹਾਂਜੀ
ਹਾਂ, ਇਹ ਸ਼ਬਦ ਫਿਰ ਬੋਲੀਆਂ ਬੋਲੀ ਤਾਂ ਜਿਹੜੀ ਨਾ ਬਾਰਾਂ ਕਿਲੋਮੀਟਰ ਤੇ ਬਦਲ ਜਾਂਦੀ ਹੈ, ਪਰ ਆਪਣੀ ਮਾਝੇ ਦੀ ਸਾਡੀ ਬੋਲੀ ਹੋਰ ਹੈ, ਤੁਹਾਡੇ ਮਲਵਈਆਂ ਦੀ ਬੋਲੀ ਹੋਰ ਆ, ਹਨਾ, ਥੋੜਾ ਸ਼ਬਦਾਂ ਦੇ ਫਰਕ ਹੈਗੇ।
ਹਾਂਜੀ, ਬਦਲ ਜਾਂਦੀ ਹੈ। ਹਾਂਜੀ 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 ਜੀ।
ਤੇ ਲਓ ਜੀ, ਬਾਂਟਿਆਂ ਨੂੰ ਬੁੱਤੀ ਪਾਉਣਾ, ਖੜ ਖੜ ਚੋਟ ਲਾਉਣੀ, ਖੇਲੀ ਪੇਲ ਚੋਟੀ ਦਾ ਨਜ਼ਾਰਾ ਕੁਝ ਹੋਰ ਸੀ, ਤੇ ਮੱਠੇ ਮੱਠੇ ਸੇਕ ਉੱਤੇ ਸਾਗ ਸੀ ਬਣਾਉਂਦੀ ਬੇਬੇ।
ਬਹੁਤ ਅੱਛੇ, ਕੀ ਬਾਤ ਹੈ। ਮੱਠੇ, ਨਾ ਨਾ, ਨਹੀਂ ਬਣ
ਹੁਣ ਕੂਕਰਾਂ ਦੇ ਵਿੱਚ ਸਾਗ ਨਹੀਂ ਬਣਦੇ। ਮੱਠੇ ਮੱਠੇ ਸੇਕ ਉੱਤੇ ਸਾਗ ਸੀ ਬਣਾਉਂਦੀ ਬੇਬੇ, ਮੱਧਨੀ ਨਾਲ ਘੋਟੀ ਦਾ ਨਜ਼ਾਰਾ ਕੁਝ ਹੋਰ ਸੀ।
ਕੋਈ ਹੋਰ।
ਤੇ ਗੁਲਾਮੀ ਵਾਲੇ ਵਹੁਟੀਆਂ ਤਾਂ ਅੱਜ ਵੀ ਨਹੀਂ ਆਉਂਦੀਆਂ, ਗ਼ੁਲਾਮੀ ਵਾਲੇ ਵਹੁਟੀਆਂ ਤਾਂ ਅੱਜ ਵੀ ਨਹੀਂ ਆਉਂਦੀਆਂ, ਪਰ ਘੁੰਡ ਵਾਲੀ ਵਹੁਟੀ ਦਾ ਨਜ਼ਾਰਾ ਕੁਝ ਹੋਰ ਸੀ, ਘੁੰਡ ਵਾਲੀ ਵਹੁਟੀ ਦਾ ਨਜ਼ਾਰਾ ਕੁਝ ਹੋਰ ਸੀ।
ਬਿਲਕੁਲ। ਬਹੁਤ ਅੱਛੇ, ਬਹੁਤ ਅੱਛੇ।
ਤੇ ਚਰਨਜੀਤ ਜੀ, ਜਦੋਂ ਘੁੰਡ ਵਾਲੀਆਂ ਵਹੁਟੀਆਂ ਆਉਂਦੀਆਂ ਸੀ ਨਾ, ਉਦੋਂ ਦੋ ਰੁਪਈਏ ਦੇ ਕੇ ਜਾਂ ਪੰਜ ਰੁਪਈਏ ਦੇ ਕੇ ਆਂਢਣਾ ਗੁਆਂਢਣਾ ਸਾਰਾ ਪਿੰਡ ਘੁੰਡ ਲਾ ਕੇ ਦੇਖਦਾ ਹੁੰਦਾ।
ਹਾਂਜੀ ਹਾਂਜੀ। ਹੁਣ ਦੇਖਦਾ ਸੀ, ਕਿਉਂਕਿ ਫਿਰ ਉਹ ਕਹਿੰਦੇ ਸੀ ਘੁੰਡ ਚਕਾਈ ਅੱਜ ਉਹਨੂੰ ਦੇਖਣ ਆਏ ਕੁੜੀਆਂ ਪਿੰਡ ਦੀਆਂ ਦੇਖਣ ਆਈਆਂ।
ਹਾਂ ਹਾਂ, ਇਹ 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 ਬੜਾ ਵਧੀਆ ਉਹ ਮਾਹੌਲ ਸੀ।
ਤੇ ਇਸ ਤਰ੍ਹਾਂ
ਤੇ ਅੱਜ ਕੱਲ ਦਾ ਅੱਜ ਕੱਲ ਤਾਂ ਲੋਕ ਜਿਹੜੇ ਉਹ ਘੁੰਡ ਤਾਂ ਕਿੱਥੇ ਰਿਹਾ, ਚੁੰਨੀ ਵੀ ਨਹੀਂ ਹੈਗੀ, ਤੇ ਉਹ ਵਿਆਹ ਤੋਂ ਪਹਿਲਾਂ ਹੀ ਪਤਾ ਨਹੀਂ ਕੀ ਉਹ ਕਰਦੇ ਫਿਰਦੇ ਆ, ਰਿੰਗ ਕੀ ਉਹਨੂੰ ਆਂਹਦੇ, ਹੁਣ ਨਵਾਂ ਇੱਕ ਰਿਵਾਜ ਚੱਲਿਆ,
ਉਹ ਵਧੀਆ ਮਾਹੌਲ ਸੀ। ਉਹਨੂੰ ਕਹਿੰਦੇ ਉਹ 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 ਲੱਗ ਜਾਂਦੇ ਨੇ ਫਿਲਮਾਂ ਬਣਾਉਣ ਲੈ ਕੇ ਜਾਂਦੇ ਨੇ ਬਾਹਰ, ਉਹ ਇੱਕ ਬਣਾਵਟੀ ਬਣ ਹਾਂ ਬਿਲਕੁਲ, ਉਹ ਪਤਾ ਨਹੀਂ ਕਿੰਨੀਆਂ ਕੁ ਵੈਂਡਕਾਂ ਬਣਾ ਲਈਆਂ ਹੋਣੀਆਂ ਉਹਨਾਂ ਨੇ।
ਹਾਂ, ਪ੍ਰੀ ਵੈਡਿੰਗ, ਉਹ ਪ੍ਰੀ ਪ੍ਰੀ ਵੈਡਿੰਗ ਆ ਗਈ ਹੁਣ। ਹਾਂ ਹਾਂ ਹਾਂ,
ਇਸ ਕਰਕੇ ਜਿਹੜਾ ਜਦੋਂ ਮੈਂ ਦੇਖਿਆ ਛੋਟੀ ਹੁੰਦੀ ਨੇ ਕਿ ਜਦ ਸਾਡੀ ਗਲੀ ਦੇ ਵਿੱਚ ਵਹੁਟੀਆਂ ਆਈਆਂ, ਉਹਨਾਂ ਦੇ ਘੁੰਡ ਕੱਢੇ ਹੁੰਦੇ ਸੀ, ਉਹ ਬਾਅਦ ਦੇ ਵਿੱਚ ਉਹਨਾਂ ਦੇ ਬਹੁਤ ਵੱਡਾ ਟਿੱਕਾ ਮੱਥੇ ਤੇ ਲੱਗਿਆ ਹੁੰਦਾ ਸੀ।
ਟਿੱਕਾ ਲਗਾ ਰਿਹਾ,
ਉਹਨਾਂ ਦੇ ਉਹਨਾਂ ਨੂੰ ਜਦੋਂ ਕੁੜੀਆਂ ਅਸੀਂ ਛੋਟੀਆਂ ਛੋਟੀਆਂ ਸੀ ਦੇਖਣ ਜਾਣਾ, ਝੁਰਮਟ ਹੁੰਦਾ ਸੀ ਕੁੜੀਆਂ ਦਾ ਇਕੱਠਾ ਹੋਈਆਂ ਦਾ, ਤੇ ਉਹਨਾਂ ਨੇ ਉੱਤੋਂ ਦੀ ਡਿੱਗ ਡਿੱਗ ਦੇਖਣਾ, ਥੋੜਾ ਜਿਹਾ ਘੁੰਡ ਚੱਕਦੇ ਹੁੰਦੇ ਸੀ ਔਰਤ ਦਾ ਥੋੜਾ ਜਿਹਾ, ਤੇ ਉਹਨਾਂ ਨੇ ਨੀਆਂ ਉਹ ਦੇਖਣਾ ਕਿ ਹਾਏ ਉਹਨਾਂ ਦੀ ਵਹੁਟੀ ਦੇਖ ਕੇ ਆਉਣਾ, ਉਹ ਨਜ਼ਾਰਾ ਕੁਛ ਹੋਰ।
ਬਿਲਕੁਲ ਬਿਲਕੁਲ, ਹਾਂ ਬਈ ਉਹ ਅਸਲ ਦੇ ਵਿੱਚ ਨਾ ਘੁੰਡ ਜਿਹੜਾ ਨਾ, ਘੁੰਡ ਤੁਹਾਨੂੰ ਜ਼ਿਆਦਾ ਖੂਬਸੂਰਤ ਬਣਾਉਂਦਾ ਸੀ, ਹਨਾ।
ਬਿਲਕੁਲ ਬਿਲਕੁਲ।
ਤੇ ਉਹਦੇ ਵਿੱਚ ਲੱਜਿਆ ਸੀ, ਉਹਦੇ ਵਿੱਚ ਸ਼ਰਮ ਸੀ, ਉਹਦੇ ਵਿੱਚ ਹਯਾ ਸੀ, ਹਨਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਇੱਕ
ਇਹ ਚੀਜ਼ਾਂ ਜਿਹੜੀਆਂ ਨਾ ਆਪਣੇ ਤੋਂ ਲੋਪ ਹੋ ਗਈਆਂ।
ਹੁਣ ਹਰਿਆਣੇ ਵੱਲ ਗਈ ਸੀ ਜੀ ਮੈਂ, ਉੱਥੇ ਘੁੰਡ ਹਜੇ ਵੀ ਕੱਢਦੀਆਂ ਬਹੁਤ ਸਾਰੀਆਂ ਔਰਤਾਂ ਜਿਹੜੀਆਂ ਗੋਹਾ ਸਿੱਟਦੀਆਂ ਸੀ, ਸਮਾਨ ਚੱਕੀ ਜਾਂਦੀਆਂ ਸੀ ਸਿਰ ਤੇ, ਤੇ ਉਹ ਬਾਅਦ ਦੇ ਵਿੱਚ ਉਹਨਾਂ ਨੇ ਘੁੰਡ ਐ ਕੱਢੇ ਹੋਏ ਸੀ ਤੇ ਬਹੁਤਿਆਂ ਦੇ ਘੁੰਡ ਐ ਲਾਏ ਹੋਏ ਸੀ ਚਿਹਰਿਆਂ ਦੇ ਨਾਲ, ਤੇ ਉਹ ਫਿਰ ਅਸੀਂ ਗੱਡੀ 'ਚ ਜਾਂਦਿਆਂ ਨੇ ਉਹਨਾਂ ਨੂੰ ਰੋਕਿਆ ਤੇ ਅਸੀਂ ਉਹਨਾਂ ਨੂੰ ਨਾਲ ਗੱਲ ਵੀ ਕੀਤੀ।
ਕਰਦੀਆਂ ਬਿਲਕੁਲ, ਹਾਂ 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 ਹਾਂ। ਇੱਕ ਗੱਲ ਇੱਥੇ ਹੋਰ ਵੀ ਜੁੜਦੀ ਹੈ, ਜਦੋਂ ਆਪਣੀ ਕਿਤਾਬ ਛਪਦੀ ਹੈ ਨਾ, ਉਹ ਅਸਲ ਦੇ ਵਿੱਚ ਨਾ ਉਹ ਸ਼ਬਦ ਇੱਕ ਉਹ ਘੁੰਡ ਨਾਲ ਜੁੜਿਆ ਹੋਇਆ ਹੈ, ਪੁਸਤਕ ਦੀ ਘੁੰਡ ਚਕਾਈ, ਹਨਾ, ਉਹਨੂੰ ਵਲੇਟਿਆ ਹੁੰਦਾ ਵਿੱਚ, ਉਹਨੂੰ ਕਵਰ ਵਲੇਟਿਆ ਹੁੰਦਾ, ਫਿਰ ਉਹ ਜਦੋਂ ਰਿਲੀਜ਼ ਕਰਦੇ ਆ ਉਹਨੂੰ ਉੱਥੋਂ ਖੋਲਦੇ ਆ, ਫਿਰ ਉਹਦੀ ਘੁੰਡ ਚਕਾਈ ਹੁੰਦੀ ਹੈ।
ਹਾਂਜੀ, ਘੁੰਡ ਚਕਾਈ, ਚਕਾਈ, ਬਿਲਕੁਲ ਬਿਲਕੁਲ, ਘੁੰਡ ਚਕਾਈ। ਉਹ ਫਿਰ ਔਰਤ ਔਰਤ ਵਾਲੀ ਗੱਲ ਹੈ ਨਾ ਕਿ ਔਰਤ ਦੀ ਫਿਰ ਘੁੰਡ ਚਕਾਈ ਹੁੰਦੀ ਸ਼ਾਦੀ ਵੇਲੇ।
ਇਹ ਉਹ ਹੀ ਆ ਵਹੁਟੀ ਵਾਲੀ ਗੱਲ ਹੀ,
ਬਿਲਕੁਲ ਬਿਲਕੁਲ,
ਵਹੁਟੀ ਵਾਲੀ ਗੱਲ ਹੀ ਆ ਉਹ ਸਾਰੀ। ਪਰ ਇਹ ਰਸਮਾਂ ਜਿਹੜੀਆਂ ਇਹ ਖਤਮ ਹੋ ਗਈਆਂ।
ਹਾਂਜੀ,
ਵੇਖੋ ਤੁਸੀਂ, ਵਿਆਹ ਦੀਆਂ ਰਸਮਾਂ ਸਾਰੀਆਂ ਤਕਰੀਬਨ ਹੀ ਖਤਮ ਹੋ ਚੱਲੀਆਂ, ਹਨਾ।
ਬਿਲਕੁਲ ਬਿਲਕੁਲ।
ਮਹਿੰਦੀ ਲਾਉਣੀ, ਸ਼ਗਨ ਲਾਉਣਾ, ਛੁਹਾਰਾ ਲਾਉਣਾ, ਉਹ ਕਿੱਧਰ ਗਈਆਂ ਰਸਮਾਂ?
ਨਹੀਂ ਦੇਖੋ ਵੀਰ ਜੀ, ਜਿਹੜਾ ਹੁਣ ਜਿਹੜੀ ਸ਼ਾਦੀ ਹੁੰਦੀ ਹੈ, ਉਹ ਸ਼ਾਦੀ ਨੂੰ ਇੱਕ ਫਿਲਮੀ ਤੌਰ ਤੇ ਉੱਥੋਂ ਉਹ ਡਿਵਾਈਸ ਲੈ ਕੇ ਉਸ ਤਰੀਕੇ ਦੀ ਸ਼ਾਦੀ ਬਣਾਉਂਦੇ ਆ, ਜਿਹੜੀ ਹਾਲਾਂਕਿ ਪੰਜਾਬ ਦੇ ਸਾਡੇ ਵਿੱਚ ਉਵੇਂ ਸ਼ਾਦੀ ਨਹੀਂ ਹੁੰਦੀ ਜਿਵੇਂ ਫਿਲਮਾਂ ਨੂੰ ਸੀਨ ਵੇਖ ਕੇ ਬਣਾਉਂਦੇ ਆ।
ਬਿਲਕੁਲ, ਹਾਂ,
ਸਾਡੇ ਜਿਹੜੀ ਆਪਣੀ ਸ਼ਾਦੀ ਹੈ ਪੰਜਾਬ ਦੇ ਲੋਕਾਂ ਦੀ, ਉਹ ਸਹੀ ਸ਼ਾਦੀ ਇੱਕ ਸਿੰਪਲ, ਇੱਕ ਭਾਈਚਾਰਾ ਘਰ 'ਚ ਇਕੱਠਾ, ਇੱਕ ਆਨੰਦ ਕਾਰਜ ਹੋਣੇ ਆ, ਸਾਰੇ ਬੱਚਿਆਂ ਨੇ ਸਾਰੇ ਲੋਕਾਂ ਨੇ ਉਹਨੂੰ ਦੇਖਣਾ ਆਨੰਦ ਕਾਰਜ ਹੁੰਦਿਆਂ ਨੂੰ, ਤਾਂ ਕਿ ਜਿਹੜੇ ਆਉਣ ਹੁਣ ਵਾਲੇ ਬੱਚੇ ਉਹ ਵੀ ਦੇਖਣ। ਹੁਣ ਪੈਲਸਾਂ 'ਚ ਸ਼ਾਦੀ ਹੁੰਦੀ ਹੈ, ਆਨੰਦ ਕਾਰਜ ਗੁਰੂ ਘਰ ਹੁੰਦੇ ਆ, ਨਿੱਕੇ ਨਿੱਕੇ ਬੱਚਿਆਂ ਨੇ ਪੈਲਸਾਂ 'ਚ ਡਿੱਕ ਤੇ ਨੱਚਣਾ, ਉਹਨਾਂ ਦੇ ਲਈ ਸ਼ਾਦੀ ਡਿੱਕ ਤੇ ਨੱਚਣਾ ਹੀ ਸ਼ਾਦੀ ਬਣਿਆ ਵਾ।
ਬਿਲਕੁਲ।
ਉਹਨਾਂ ਨੂੰ ਤਾਂ ਪਤਾ ਹੀ ਨਹੀਂ ਕਿ ਗੁਰੂ ਘਰ ਦੇ ਵਿੱਚ ਆਨੰਦ ਕਾਰਜ ਹੋਏ ਆ, ਤੇ ਉਹ ਦਿਖਾਵਾਂਗੇ ਤਾਂ ਤਾਂ ਜੇ ਆਪਣੇ ਵਿਹੜਿਆਂ 'ਚ ਮੁੜ ਕੇ ਸ਼ਾਦੀਆਂ ਆਉਣਗੀਆਂ।
ਵੇਖੋ, ਇੱਥੇ ਮੈਂ ਇਹ ਵਿਆਹਾਂ ਨਾਲ ਇੱਕ ਗੱਲ ਜੋੜਦਾ ਹਾਂ। ਉਦੋਂ ਹੁੰਦੇ ਸੀ ਵਿਆਹ ਦਸ ਦਿਨ ਦੇ, ਹੁਣ ਵਿਆਹ ਨੇ ਦੋ ਘੰਟੇ ਦੇ।
ਹਾਂਜੀ, ਦੋ ਘੰਟੇ।
ਤੇ ਦਸ ਦਿਨ ਦੇ ਵਿੱਚ ਤੇ ਦੋ ਘੰਟੇ ਦੇ ਵਿੱਚ ਤੁਸੀਂ ਆਪ ਹੀ ਫਰਕ ਲਾ ਲਓਗੇ, ਕੀ ਪਤਾ ਲੱਗੇਗਾ ਇਹਨਾਂ ਬੱਚਿਆਂ ਨੂੰ।
ਪਤਾ ਲੱਗਦਾ ਹੀ ਨਹੀਂ ਜੀ, ਲੱਗਦਾ ਹੀ ਨਹੀਂ ਉਹ ਬਾਹਰ।
ਹਾਂ, ਸਾਰੇ ਪਿੰਡ ਦਾ ਇਕੱਠਾ ਵਿਆਹ ਹੁੰਦਾ ਸੀ, ਸਾਰਾ ਪਿੰਡ ਉਹ ਉਹਨਾਂ ਦੇ ਘਰੇ ਜਾਂਦਾ ਸੀ।
ਹਾਂਜੀ, ਬਿਲਕੁਲ
ਦੁੱਧ, ਮੰਜੇ ਬਿਸਤਰੇ ਇਕੱਠੇ ਕਰਨੇ, ਜੰਜ ਨੂੰ ਸੰਭਾਲਣਾ, ਘਰਦਿਆਂ ਦਾ ਫਿਕਰ ਨਹੀਂ ਸੀ ਹੁੰਦਾ,
ਬਿਲਕੁਲ। ਫਿਕਰ ਨਹੀਂ ਜੀ, ਭਾਈਚਾਰਾ ਭਾਈਚਾਰਾ ਸੀ ਸਾਡਾ।
ਭਾਈਚਾਰਾ ਸਾਰਾ ਕੁਝ ਸੰਭਾਲਦਾ ਸੀ ਉਦੋਂ, ਤੇ ਉਹ ਸਾਰਾ ਕੁਝ ਖਤਮ ਹੋ ਗਿਆ।
ਬਿਲਕੁਲ। ਮੈਂ ਮੈਂ ਮੇਰੇ ਬੇਟੇ ਨੇ ਕਿਸੇ ਸ਼ਾਦੀ 'ਚ ਗਏ ਨਹੀਂ, ਅਸੀਂ ਪੈਲਸਾਂ ਦੀ ਸ਼ਾਦੀ 'ਚ ਬਹੁਤ ਘੱਟ ਜਾਂਦੇ ਹਾਂ।
ਹੂੰ
ਉਹ ਖਾਸ ਸੀ ਤੇ ਉਹਨਾਂ ਦੀ ਸ਼ਾਦੀ 'ਚ ਜਾਣਾ ਪੈ ਗਿਆ ਤੇ ਮੇਰਾ ਬੇਟਾ ਨਾਲ ਸੀ। ਉਹਨਾਂ ਨੇ ਆਨੰਦ ਕਾਰਜ ਗੁਰੂ ਘਰ ਕੀਤੇ, ਅਸੀਂ ਪੈਲਸ ਦੇ ਵਿੱਚ ਜਾਣਾ ਸੀ। ਉੱਥੇ ਢੋਲ ਢਮੱਕਾ ਹੋਇਆ, ਮਿਊਜ਼ਿਕ ਵੱਜੇ।
ਬਿਲਕੁਲ।
ਉਹ ਬਾਅਦ ਦੇ ਵਿੱਚ ਮੇਰਾ ਬੇਟਾ ਕਹਿੰਦਾ, ਮੰਮਾ, ਮੈਂ ਕਹਿੰਦਾ ਡਿਸਕੋ ਦੇਖਣ ਨਹੀਂ ਆ, ਮੈਂ ਸ਼ਾਦੀ ਦੇਖਣ ਆਇਆ। ਕਹਿੰਦਾ ਜਿੱਥੇ ਆਨੰਦ ਕਾਰਜ ਹੁੰਦੇ ਮੈਂ ਉਹ ਦੇਖਣਾ।
ਓਹੋ, ਕਿੱਡੀ ਤਰਾਸਦੀ ਹੈ,
ਮੈਂ ਮੇਰੇ ਬੇਟੇ ਨੇ ਇਹ ਗੱਲ ਕਹੀ ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਪੁੱਤ ਉਹ ਤਾਂ ਗੁਰੂ ਘਰ ਕਰਿਆ ਏ ਆਨੰਦ ਕਾਰਜ। ਕਹਿੰਦਾ ਫਿਰ ਮੈਨੂੰ ਗੁਰੂ ਘਰ ਦਿਖਾਉਣ ਜਾਣਾ ਸੀ, ਇੱਥੇ ਮੈਂ ਕੀ ਦੇਖਣਾ? ਉਹ ਕਹਿੰਦਾ ਮੈਂ ਕੀ ਦੇਖਣਾ ਇੱਥੇ?
ਕਿੱਡੀ ਵੱਡੀ ਗੱਲ, ਕਿੱਡੀ ਵੱਡੀ ਗੱਲ ਕਹਿਤੀ ਛੋਟੇ ਜਵਾਕ ਨੇ।
ਛੋਟੇ ਜਵਾਕ ਨੇ। ਤੇ ਮੈਂ ਬਾਅਦ ਦੇ ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਰਿਸ਼ਤੇਦਾਰ ਇਕੱਠੇ ਹੋ ਕੇ ਨਾ ਗੁਰੂ ਘਰ ਦੇ ਵਿੱਚ ਆਨੰਦ ਕਾਰਜ ਇਕੱਲੇ ਕਰਿਆ ਈ ਤੇ ਇੱਥੇ ਲੋਕ ਨੇ ਇਕੱਠੇ ਹੋਣਾ ਤੇ ਇੱਥੇ ਉਹਨਾਂ ਨੇ ਫਨ ਕਰਨਾ ਤੇ ਖਾਣਾ ਪੀਣਾ।
ਹਾਂ
ਕਹਿੰਦਾ ਮੰਮਾ ਫਿਰ ਐਂ ਕਹੋ ਨਾ ਵੀ ਲੋਕ ਇੱਥੇ ਖਾਣ ਪੀਣ ਆਏ ਆ, ਇੱਥੇ ਹੁਣ ਉਹਨਾਂ ਨੇ ਬੈਠ ਕੇ ਪੈਸੇ ਇਕੱਠੇ ਕਰ ਲੈਣੇ ਆ ਤੇ ਘਰੋਂ ਘਰੀ ਚਲੇ ਜਾਣਾ। ਕਹਿੰਦਾ ਸ਼ਾਦੀ ਉਹ ਆ ਜਿਹੜੀ ਅਸੀਂ ਉਹ ਦੇਖਣੀ ਸੀ, ਕਹਿੰਦਾ ਮੈਂ ਤਾਂ ਉਹ ਦੇਖਣ ਆਇਆ। ਤੇ ਮੈਂ ਉਸ ਤੋਂ ਬਾਅਦ, ਉਹ ਮੇਰਾ ਪਹਿਲਾ ਪੈਲਸ ਸੀ, ਉਸ ਤੋਂ ਬਾਅਦ ਨਾ ਮੈਂ ਕਿਸੇ ਪੈਲਸ ਤੇ ਸ਼ਾਦੀ ਤੇ ਗਈ ਆ ਤੇ ਨਾ ਮੈਨੂੰ ਮੈਨੂੰ ਉਹ ਜ਼ਰੂਰਤ ਪਈ ਜਾਣ ਦੀ ਜਵਾਕ ਦੀ ਗੱਲ ਤੋਂ ਬਾਅਦ ਕਿ ਮੈਂ ਕੀ ਦਿਖਾਉਣ ਚੱਲੀ ਆ।
ਬਿਲਕੁਲ, ਬੜੀ ਵੱਡੀ ਇਹ ਤਰਾਸਦੀ ਬਣ ਗਈ ਹੈ। ਸਾਰੇ ਰਿਸ਼ਤੇਦਾਰ ਵੀ ਨਹੀਂ ਨੰਦਾਂ ਤੇ ਜਾਂਦੇ, ਸਿਰਫ ਮੁੰਡੇ ਦਾ ਮਾਂ ਪਿਓ ਤੇ ਕੁੜੀ ਦਾ ਮਾਂ ਪਿਓ ਤੇ ਇੱਕ ਦਾ ਕੋਈ ਜਿਹੜਾ ਮੇਲ ਕੋਈ ਪ੍ਰਾਹੁਣਾ ਉਹ ਜਾਂਦਾ ਹਨਾ, ਤੇ ਬਾਕੀ ਤਾਂ ਫਿਰ ਸਾਰੇ ਉੱਥੇ ਪੈਲਸ 'ਚ ਹੀ ਹੁੰਦੇ ਆ।
ਨਹੀਂ ਜੀ, ਨਾ, ਬਸ ਬਿਲਕੁਲ।
ਪਹਿਲੀ ਗੱਲ ਤਾਂ ਪਹਿਲੇ ਅੱਧਿਆਂ ਨੇ ਤਾਂ ਉਹਨਾਂ ਚਿਰ ਨੂੰ ਦਾਰੂ ਪੀ ਲਈ ਹੁੰਦੀ ਹੈ ਵੀ ਅਸੀਂ ਜਾਣਾ ਹੀ ਨਹੀਂ।
ਹਾਂ, ਜਦੋਂ ਦੇਖੋ ਜਿਹੜਾ ਰੌਚਕ ਵਿਆਹ ਹੈ, ਵਿਆਹ ਤਾਂ ਹੋਇਆ ਹੀ ਨਹੀਂ ਉੱਥੇ, ਢੋਲ ਢਮੱਕਾ ਹੋਇਆ, ਖਾਣ ਪੀਣ ਹੋਇਆ, ਉਹਦਾ ਇੱਕ ਇੱਕ ਉਹ ਮਾਹੌਲ ਬਣ ਜਾਂਦਾ ਕਿ ਡਿਸਕੋ ਆ, ਉੱਥੇ ਨੱਚੀ ਜਾਂਦੇ ਆ।
ਹਾਂ, ਹੋਇਆ ਹੀ ਨਹੀਂ। ਹਾਂ ਹਾਂ ਬਿਲਕੁਲ।
ਉਹ ਜਿਹੜੀਆਂ ਸਾਡੀਆਂ ਰਸਮਾਂ ਨੇ, ਬਾਹਰ ਰੋਕਣਾ ਉਹਨਾਂ ਨੂੰ, ਉਹਨਾਂ ਨੂੰ ਜਿਹੜੇ ਕਹਿੰਦੇ ਹੁੰਦੇ ਸੀ, ਅਹ ਮੇਰਾ ਖਿਆਲ ਹੈ ਜੇ ਮੈਂ ਨਾ ਭੁੱਲਦੀ ਹੋਵਾਂ, ਕਿ ਪਕੌੜੀਆਂ ਪਕੌੜੀਆਂ ਚਬਾਉਣੀਆਂ ਸ਼ਾਮ ਨੂੰ ਤਿੰਨ ਚਾਰ ਜਾਣੇ, ਉਹ ਪ੍ਰਾਹੁਣਾ ਤੇ ਮੁੰਡੇ ਬੈਠਦੇ ਉਹਦੇ ਨਾਲ ਪਕੌੜੀਆਂ ਚਬਾਉਂਦੇ ਉਹਨਾਂ ਨੂੰ।
ਹਾਂ ਹਾਂ ਹਾਂ, ਤੁਹਾਡੇ ਵਿੱਚ ਪਕੌੜੀਆਂ ਚ। ਹਾਂ ਹਾਂ ਹਾਂ
ਫਿਰ ਉਹਨਾਂ ਦੇ ਜਿਹੜੇ ਜਿਹੜੇ ਰਸਮ ਰਿਵਾਜ ਹੁੰਦੇ ਸੀਗੇ, ਉਹਦੀ ਜੁੱਤੀ ਚੱਕ ਕੇ ਲੈ ਕੇ ਨਹੀਂ ਘਰੋਂ, ਜੁੱਤੀ ਪ੍ਰਾਹੁਣੇ ਦੀ ਤਾਇਆਂ ਚਾਚਿਆਂ ਦੇ ਘਰੇ ਪਹੁੰਚ ਜਾਂਦੀ, ਉੱਥੇ ਹੀ ਭਾਲਦੇ ਫਿਰਦੇ ਰਹਿੰਦੇ।
ਬਿਲਕੁਲ, ਘਰੇ ਪਹੁੰਚ ਜਾਂਦੇ ਸੀ, ਉੱਥੇ ਹੀ ਭਾਲਦੇ ਫਿਰਦੇ ਰਹਿੰਦੇ ਸੀ।
ਤੇ ਫਿਰ ਜਿਹੜੇ ਹੁੰਦੇ ਸੀ ਤਾਏ, ਜਿਹੜੇ ਆਪਣੇ ਦਿਓਰ ਹੁੰਦੇ ਸੀ, ਜੇਠ ਹੁੰਦੇ ਸੀ, ਭਾਬੀਆਂ ਨੇ ਹਲਦੀ ਦਾ ਠੱਪਾ ਲਾਉਣਾ ਉਹਦੀ ਢੂਈ ਤੇ।
ਬਿਲਕੁਲ।
ਅੱਛਾ, ਉਹ ਰ- ਉਹ ਹੁੰਦੇ ਸੀ ਵਿਆਹ।
ਹਾਂ, ਫਿਰ ਨਾ ਵਿਆਹ ਕਰਕੇ ਨਾ, ਜਦੋਂ ਵਿਆਹ ਸਾਰਾ ਹੋ ਜਾਂਦਾ ਸੀ, ਜਦੋਂ ਉਹ ਜਾਣਾ ਹੁੰਦਾ ਸੀ, ਉਦੋਂ ਨਾ ਸਾਡੇ ਮਾਝੇ ਵਾਲੇ ਦੇ ਵਿੱਚ ਨਾ ਮੁੰਡੇ ਨੂੰ ਪਲੰਘ ਤੇ ਪਾਉਂਦੇ ਹੁੰਦੇ ਸੀ।
ਹੂੰ। ਠੀਕ ਹੈ।
ਘਰੇ ਸੱਦ ਕੇ ਨਾ ਦੁਬਾਰਾ, ਮਤਲਬ ਕਿ ਵਿਆਹ ਤੋਰਨ ਤੋਂ ਪਹਿਲਾਂ ਡੋਲੀ ਇੱਕ ਵਾਰੀ ਪਲੰਘ ਤੇ ਪਾਉਣਾ ਤੇ ਉਹਨੂੰ ਉੱਥੇ ਫਿਰ ਘੜੀ ਪਾਉਣੀ ਜਾਂ ਉੱਥੇ ਛਾਪ ਪਾਉਣੀ।
ਹਾਂ ਹਾਂ। ਅੱਛਾ। ਹਾਂ ਹਾਂ। ਛਾਪ ਪਾਉਣੀ।
ਵੈਸੇ ਜ਼ਿਆਦਾ ਘੜੀ ਦਾ ਰਿਵਾਜ ਸੀ ਉਦੋਂ ਵੀ ਘਰੇ ਆਈ ਮੁੰਡੇ ਨੂੰ ਘੜੀ ਪਾਉਣੀ।
ਹਾਂ ਹਾਂ। ਉਦੋਂ ਉਦੋਂ ਘੜਗੋਈ ਬਹੁਤ ਸੀ ਜੀ, ਘੜਗੋਈ ਬਹੁਤ ਸੀ।
ਘੜੀ ਬੜੀ ਉਦੋਂ, ਫਿਰ ਘੜੀ ਪਾਉਣੀ, ਫਿਰ ਉੱਥੇ ਉਹਨੂੰ ਦੁੱਧ ਪਿਆਉਣਾ।
ਹੂੰ ਹੂੰ।
ਤੇ ਇਹ ਰੀਤਾਂ ਸਾਰੀਆਂ ਨਾ ਉਹ ਆਪਣੇ ਤੋਂ ਖੁੱਸ ਗਈਆਂ, ਮਤਲਬ ਲੋਪ ਹੋ ਗਈ।
ਹਾਂਜੀ, ਜੇ- ਜਿਹੜਾ ਤੁਹਾਡੇ ਉਹ ਪਲੰਘ ਤੇ ਬਿਠਾ ਕੇ ਦੁੱਧ ਪਿਆਉਂਦੇ ਆ, ਮਾਲਵੇ ਦੇ ਵਿੱਚ ਉਹ ਪਲੰਘ ਤੇ ਬਿਠਾ ਕੇ ਰਿਉੜੀਆਂ ਉਹ ਚਬਾਉਂਦੇ, ਪਕੌੜੀਆਂ ਚਬਾਉਂਦੇ, ਉਹਨੂੰ ਕਹਿੰਦੇ ਹੀ ਪਕੌੜੀਆਂ, ਤੇ ਬਾਅਦ ਦੇ ਵਿੱਚ ਫਿਰ ਡੋਲੀ ਤੋਰਦੇ।
ਉਹ ਗੱਲ ਤਾਂ ਇੱਕੋ ਹੀ ਆ, ਬਸ ਰਸਮ ਤਾਂ ਇੱਕ ਹੀ ਆ, ਨਾ ਥੋੜਾ ਜਿਹਾ ਜ਼ਰੂਰ ਬਦਲਿਆ ਆ।
ਇੱਕੋ ਹੀ ਰਸਮ ਇੱਕੋ ਹੀ ਹੈ, ਨਾਮ ਥੋੜਾ ਫਰਕ। ਬਿਲਕੁਲ।
ਤੇ ਇਹ ਬਹੁਤ ਵਧੀਆ ਜਿਹੜੀਆਂ ਰੀਤਾਂ ਆਪਣੇ ਕੋਲੋਂ ਖੁੱਸ ਗਈਆਂ, ਹਨਾ।
ਖੁਸ਼ੀਆਂ ਜੀ, ਉਹ ਹੁਣ ਵਾਪਸ ਵੀ ਲਿਆਂਦੀਆਂ ਜਾ ਸਕਦੀਆਂ। ਜੇ ਹੁਣ ਇੱਕ ਪਰਿਵਾਰ ਹੈ, ਉਹ ਆਪਦੇ ਘਰ ਦੇ ਵਿੱਚ ਸ਼ਾਦੀ ਕਰਦਾ, ਉਹ ਕਹਿੰਦੇ ਸੀ ਘਰ 'ਚ ਸ਼ਾਦੀ ਕਰਨੀ, ਸਾਡਾ ਭਾਈਚਾਰਾ ਗਲੀ ਮੁਹੱਲਾ ਸਾਂਭੂਗਾ ਸਾਡੀ ਸ਼ਾਦੀ ਨੂੰ, ਜਿਵੇਂ ਪਹਿਲਾਂ ਸਾਂਭਦੇ ਸੀ।
ਬਿਲਕੁਲ। ਹੂੰ
ਮੁੜ ਸਕਦੀਆਂ, ਮੁੜਨ ਵਾਲੇ ਮੁੜਨ ਵਾਲੇ ਹੋਣੇ ਚਾਹੀਦੇ।
ਹੋ ਸਕਦਾ ਮੈਂ ਮੇਰੀ ਕੋਸ਼ਿਸ਼ ਹੈ, ਮੈਂ ਲਿਖਿਆ ਪਿੰਡ ਗਵਾਚ ਗਿਆ, ਪਿੰਡ।
ਹਾਂਜੀ, ਚਲ ਅੱਜ ਪਹਿਲਾਂ ਤੁਹਾਡੀ ਪਿੰਡ ਗਵਾਚ ਗਿਆ ਦੀ ਰਚਨਾ ਸੁਣਾਓ, ਫਿਰ ਆਪਾਂ ਪਿੰਡ ਗਵਾਚ ਗਿਆ ਦੀ ਗੱਲ ਕਰਦੇ।
ਹਾਂ, ਪਹਿਲਾਂ ਪਹਿਲਾਂ ਰਚਨਾ ਆਪਾਂ ਆਪਦੇ ਸਰੋਤਿਆਂ ਨਾਲ ਸਾਂਝੀ ਕਰਦੇ ਹਾਂ।
ਹਾਂਜੀ, ਸਾਂਝੀ ਕਰਦੇ
ਉਹ ਲਿਖਿਆ ਜੀ ਕਿ ਵਰਿਆਂ ਪਿੱਛੋਂ ਅੱਜ ਮੈਂ ਆਇਆ ਆਪਣੇ ਪਿੰਡ।
ਜੀ।
ਵਰਿਆਂ ਪਿੱਛੋਂ, ਜਿਵੇਂ ਤੁਸੀਂ ਥੋੜੇ ਚਿਰ ਪਿੱਛੋਂ ਆਪਦੇ ਪਿੰਡ ਆਉਂਦੇ ਜੇ, ਮਾਰਦੇ ਜੇ ਗੇੜਾ, ਜਨਮ ਲੈਂਦੇ ਤੁਸੀਂ, ਹਨਾ।
ਆ ਆਪਦੇ ਪਿੰਡ। ਹਾਂਜੀ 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 ਹਾਂਜੀ।
ਵਰਿਆਂ ਪਿੱਛੋਂ ਅੱਜ ਮੈਂ ਆਪਣੇ ਆਇਆ ਪਿੰਡ, ਸੱਜਣੋ ਮੋਹ ਮੁਹੱਬਤਾਂ ਕਿਧਰੇ ਗਈਆਂ ਖਿੰਡ।
ਪਿੰਡ।
ਨਾ ਦਿਸਦੇ ਕੱਚੇ ਕੋਠੜੇ, ਨਾ ਦਿਸਦੇ ਨੇ ਰੁੱਖ, ਸੁੰਨੀਆਂ ਨੇ ਸਭ ਮਹਿਫਲਾਂ, ਹਰ ਪਾਸੇ ਵਰਤੀ ਚੁੱਪ।
ਬਿਲਕੁਲ।
ਨਾ ਉਹ ਹਾਲੀ ਦਿਸਦੇ, ਨਾ ਖੇਤੀ ਜਾਣ ਦੀ ਤਾਂਘ, ਤੇ ਨਾ ਦੁੱਧ ਰਿੜਕਣ ਸਵਾਣੀਆਂ, ਨਾ ਕੁੱਕੜ ਦਿੰਦੇ ਬਾਂਗ।
ਹੂੰ ਹੂੰ। ਬਾਹਰ ਬਹੁਤ ਅੱਛੇ।
ਨਾ ਹੀ ਚਿੜੀਆਂ ਦਿਸਦੀਆਂ, ਨਾ ਬਨੇਰੇ ਕਾਂ, ਤੇ ਉਹ ਸਾਂਝੇ ਪਰਿਵਾਰ ਦੀ, ਉਹ ਸਾਂਝੇ ਬੋਹੜ ਦੀ ਨਾ ਕਿਧਰੇ ਦਿਸਦੀ ਛਾਂ।
ਹੂੰ। ਬਿਲਕੁਲ ਬਿਲਕੁਲ।
ਨਾ ਤੜਕੇ ਨੂੰ ਕੋਇਲ ਦੀ ਕਦੇ ਮਿੱਠੀ ਸੁਣੇ ਆਵਾਜ਼, ਤੇ ਨਾ ਤੂਤ ਨਾ ਟਾਹਲੀਆਂ ਤੇ ਨਾ ਹੀ ਦਿਸਦੇ ਬਾਗ।
ਹੂੰ। ਵਾਹ ਜੀ।
ਨਾ ਘਰਾਂ ਵਿੱਚ ਚੌਂਤਰੇ, ਨਾ ਚੁੱਲ੍ਹੇ ਨਾ ਤੰਦੂਰ, ਨਾ ਘਰਾਂ ਵਿੱਚ ਚੌਂਤਰੇ, ਨਾ ਚੁੱਲ੍ਹੇ ਨਾ ਤੰਦੂਰ, ਜੋ ਰੱਖਦੀ ਸੀ ਘੁੰਡ ਕੱਢ ਕੇ ਉਹ ਕਿੱਧਰ ਗਈ ਏ ਹੂਰ।
ਹੂੰ, ਵਾਹ ਜੀ ਵਾਹ। ਨਾ ਚੁੱਲ੍ਹੇ ਨਾ ਤੰਦੂਰ। ਬਹੁਤ ਅੱਛੇ, ਵਾਹ ਜੀ ਵਾਹ, ਵਾਹ ਜੀ।
ਜੋ ਰੱਖਦੀ ਸੀ ਘੁੰਡ ਕੱਢ ਕੇ ਉਹ ਕਿੱਧਰ ਗਈ ਏ ਹੂਰ।
ਕਿੱਧਰ ਗਈ ਉਹ?
ਤੇ ਦਿਸਦੀਆਂ ਨਹੀਂ ਕੰਧੋਲੀਆਂ।
ਹੂੰ।
ਅੱਗੇ ਤੁਸੀਂ ਕੰਧੋਲੀਆਂ ਦਾ ਜ਼ਿਕਰ ਕਰ ਰਹੇ ਸੀ ਬੈਠੇ ਪਹਿਲਾਂ, ਉਹ ਕੰਧੋਲੀਆਂ ਦਾ ਜ਼ਿਕਰ ਹੈ ਇਹਦੇ ਵਿੱਚ।
ਵਾਹ, ਹਾਂਜੀ ਹਾਂਜੀ। ਕਰ ਰਹੇ ਸੀ। ਹਾਂਜੀ ਹਾਂਜੀ। ਹਾਂਜੀ, ਬਿਲਕੁਲ।
ਨਾ ਉਹ ਦਿਸਦੀਆਂ ਨਹੀਂ ਕੰਧੋਲੀਆਂ ਜਿੱਥੇ ਦਾਦੀ ਪਾਏ ਮੋਰ, ਜਿੱਥੇ ਦਾਦੀ ਪਾਏ ਮੋਰ, ਉਹ ਘੁੱਗੀਆਂ ਉਹ ਤੋਤਿਆਂ ਨੂੰ ਕਿਹੜੇ ਲੈ ਗਏ ਚੋਰ।
ਹੂੰ ਹੂੰ। ਚੋਰ।
ਨਾ ਗਿੱਧੇ ਨਾ ਭੰਗੜੇ ਨਾ ਪੀਂਘਾਂ ਨਾ ਤੀਆਂ, ਨਾ ਗਿੱਧੇ ਨਾ ਭੰਗੜੇ ਨਾ ਪੀਂਘਾਂ ਨਾ ਤੀਆਂ, ਤੇ ਉਹ ਲੋਕੀ ਮੇਰੇ ਪਿੰਡ ਦੇ ਹੁਣ ਜੰਮਣੋਂ ਹਟ ਗਏ ਧੀਆਂ।
ਬਿਲਕੁਲ। ਹੂੰ। ਧੀਆਂ, ਵਾਹ ਜੀ ਵਾਹ, ਬਹੁਤ ਅੱਛੇ।
ਉਹ ਲੋਕੀ ਮੇਰੇ ਪਿੰਡ ਦੇ ਹੁਣ ਜੰਮਣੋਂ ਹਟ ਗਏ ਧੀਆਂ।
ਪਿੰਡ ਦੇ ਜੰਮਣ ਹੱਥ, ਬਹੁਤ ਅੱਛੇ।
ਨਾ ਗੁੱਲੀ ਡੰਡਾ ਖੇਡਦੇ, ਨਾ ਬਾਂਟੇ ਬੁੱਤੀ ਪਾਉਣ, ਨਾ ਪਿੱਠੂ ਗਰਮੀ ਖੇਡਦੇ ਤੇ ਨਾ ਬਾਂਦਰ ਕਿੱਲਾ ਲਾਉਣ।
ਹੂੰ ਨਾ ਬਾਂਦਰ ਕਿੱਲਾ ਲਾਉਣ, ਵਾਹ ਜੀ ਵਾਹ। ਇਹ ਸਾਡੀਆਂ ਸਾਡੀਆਂ ਹਰਮਨ ਪਿਆਰੀਆਂ ਖੇਡਾਂ ਨੇ।
ਸਾਰਾ ਕੁਝ ਖਤਮ ਹੋ ਗਿਆ ਨਾ, ਖਤਮ ਹੋ ਗਿਆ ਨਾ ਸਾਰਾ ਕੁਝ।
ਖਤਮ ਜੀ ਖਤਮ।
ਹਾਂ, ਨਾ ਹੀ ਘੋਲ ਕਬੱਡੀਆਂ, ਨਾ ਮੱਲ ਅਖਾੜੇ ਲਾਉਣ, ਨਾ ਉਹ ਮੇਲੇ ਲੱਗਦੇ, ਨਾ ਕਵੀਸ਼ਰ ਗਾਉਣ, ਨਾ ਬਾਜੀਗਰ ਹੀ ਆਉਂਦੇ, ਨਾ ਮਦਾਰੀ ਆਉਣ, ਨਾ ਜੋਗੀ ਹੁਣ ਆਣ ਕੇ ਦਰ ਵਿੱਚ ਬੀਨ ਵਜਾਉਣ, ਨਾ ਭੱਠੀ ਤਪਦੀ ਸ਼ਾਮ ਨੂੰ ਦਾਣਿਆਂ ਵਾਲੀ ਭੱਠੀ, ਝੋਲੀਆਂ 'ਚ ਬਾਬਾ ਦਾਣੇ ਸਾਫੇ ਦੇ ਨਾਲ ਦਾਣੇ ਵਾਲੀ ਆਲੇ ਬਣਾਉਣੇ ਹਨਾ, ਚੌਂਕ ਕੱਢਣੀ, ਤੇ ਕਿੰਨਾ ਨਜ਼ਾਰਾ ਸੀ ਉਹ।
ਹੂੰ ਬਹੁਤ ਅੱਛੇ। ਬੀਨ ਵਜਾਉਣ, ਬਹੁਤ ਅੱਛੇ। ਹੂੰ ਦਾਣੇ ਵਾਲੀ ਭੱਠੀ। ਹਾਂਜੀ, ਉਹਨੂੰ ਚੁੰਗ ਚੁੰਗ ਕੱਢਣੀ ਉਹਨਾਂ ਨੇ ਤੇ ਫਿਰ। ਹੁਣ ਜੇ ਆਪਾਂ ਚੁੰਗ ਦੀ ਗੱਲ ਕਰਦੇ, ਤੁਹਾਡੀ ਰਚਨਾ ਵਿਚਾਲੇ ਹੈ ਜੀ, ਜੇ ਚੁੰਗ ਦੀ ਗੱਲ ਕਰਦੇ, ਹੁਣ ਅੱਜ ਦੇ ਬੱਚਿਆਂ ਨੂੰ ਇਹ ਨਹੀਂ ਪਤਾ ਕਿ ਚੁੰਗ ਕੀ ਹੈ।
ਹਾਂ, ਨਾ ਉਹਨਾਂ ਨੂੰ ਪਤਾ ਹੀ ਨਹੀਂ।
ਹੁਣ ਤੁਸੀਂ ਕਲੀਅਰ ਕਰ ਦਿਓ ਕਿ ਚੁੰਗ ਕੀ ਹੈ, ਤਾਂ ਕਿ ਉਹ ਇਹ ਵੀ ਸ਼ਬਦ ਨੂੰ ਸਮਝ ਲੈਣ।
ਅਸਲ ਦੇ ਵਿੱਚ ਨਾ ਉਹ ਜਿਹੜੀ ਭੱਠੀ ਵਾਲੀ ਹੁੰਦੀ ਸੀ ਨਾ, ਜਦੋਂ ਉਹਦੇ ਕੋਲੇ ਦਾਣੇ ਅਸੀਂ ਲੈ ਕੇ ਜਾਣੇ ਸੀ, ਉਹ ਪੈਸੇ ਧੇਲੇ ਤਾਂ ਵਿਚਾਰੀ ਲੈਂਦੀ ਨਹੀਂ ਸੀ, ਉਹ ਮੁੱਠ ਭਰ ਕੇ ਦਾਣੇ ਹੀ ਕੱਢਦੀ ਸੀ ਤੇ ਉਹ ਕਹਿੰਦੀ ਸੀ ਮੇਰੀ ਚੁੰਗ ਹੈ
ਹਾਂਜੀ ਜੀ। ਹਾਂਜੀ ਜੀ। ਇਹ ਮੇਰੀ ਚੁੰਗ ਆ, ਉਹਦਾ ਜਾਣੀ ਕਿ ਉਹਦਾ ਕਿਰਾਇਆ, ਉਹ ਮੇਰਾ ਕਿਰਾਇਆ ਹੈ।
ਕਿਰਾਇਆ। ਹਾਂ, ਉਹਨੇ ਕੋਈ ਪੈਸਾ ਨਹੀਂ ਲੈਣਾ, ਕੋਈ ਤੁਹਾਥੋਂ ਬਾਲਣ ਨਹੀਂ ਲੈਣਾ, ਕੋਈ ਦਾਣੇ ਨਹੀਂ, ਕੁਛ ਨਹੀਂ ਲੈਣਾ, ਬਸ ਉਹਨੇ ਮੁੱਠ ਭਰ ਕੇ ਰੱਖਣੀ ਆਪਦੀ ਜਗ੍ਹਾ, ਉਹੋ ਹੀ ਉਹਦੀ ਰੋਜੀ ਹੋਈ ਰੋਟੀ।
ਹੂੰ ਹਾਂਜੀ। ਤੇ ਉਹ ਬਿਲਕੁਲ, ਉਹ ਉਸ ਸਮੇਂ ਜੇ ਬੱਚਿਆਂ ਨੇ ਕੁਲਫੀਆਂ ਵੀ ਲੈਂਦੇ ਹੁੰਦੇ ਸੀ ਤੇ ਉਹ ਵੀ ਉਹ ਝੋਲੀ 'ਚ ਦਾਣੇ ਪਾ ਕੇ ਲੈਂਦੇ ਸੀ।
ਹਾਂ,
ਜ਼ਿਆਦਾਤਰ ਲੋਕਾਂ ਕੋਲ ਪੈਸੇ ਨਹੀਂ ਸੀ ਹੁੰਦੇ, ਦਾਣੇ ਹੁੰਦੇ ਸੀ, ਨਰਮਾ ਹੁੰਦਾ ਸੀ ਉਹਨਾਂ ਨੇ।
ਦਾਣੇ ਘਰੋਂ ਜਵਾਕ ਜਾਂਦੇ ਸੀ, ਕੁਲਫੀਆਂ ਲੈਂਦੇ ਸੀ ਹਨਾ।
ਬਿਲਕੁਲ ਬਿਲਕੁਲ, ਪੈਸੇ ਨਹੀਂ ਸੀ ਹੁੰਦੇ।
ਹੱਟੀ ਤੇ ਵੀ ਟਾਂਗਰ ਵੀ ਜਾ ਲਿਆਉਣਾ ਨਾ, ਟਾਂਗਰ ਜਿਹੜੀ ਤੁਸੀਂ ਪਕੌੜੇ ਕਹਿੰਦੇ ਆ, ਟਾਂਗਰ ਕਹਿੰਦੇ ਆ, ਉਹ ਟਾਂਗਰ ਵੀ ਲੈਣ ਜਾਣਾ ਤੇ ਝੋਲੀ 'ਚ ਪਾ ਕੇ ਦਾਣੇ ਪਾ ਕੇ ਜਾਣੇ।
ਬਿਲਕੁਲ, ਝੋਲੀ 'ਚ ਦਾਣੇ ਪਾ ਕੇ ਲਿਆਉਣੇ, ਬਿਲਕੁਲ।
ਪੈਸਾ ਤਾਂ ਹੁੰਦਾ ਹੀ ਨਹੀਂ ਸੀ ਲੋਕਾਂ ਕੋਲ।
ਨਾ ਜੀ ਨਾ, ਪੈਸੇ ਬਹੁਤ ਬਹੁਤ ਘੱਟ ਕਿਸੇ ਕੋਲ ਹੋਣਗੇ, ਪਰ ਉਦੋਂ ਪੈਸੇ ਨਹੀਂ ਸੀ ਹੁੰਦੇ।
ਹਾਂ ਹਾਂ, ਲਓ ਜੀ, ਨਾ ਭੱਠੀ ਨਾ ਭੱਠੀ ਸ਼ਾਮ ਤਪਦੀ ਸ਼ਾਮ ਨੂੰ, ਨਾ ਦਾਣੇ ਲੋਕ ਬਣਾਉਣ, ਤੇ ਨਾ ਗੁੜ ਦੇ ਵਿੱਚ ਰਲਾ ਕੇ ਤੇ ਮਰੂੰਡਾ ਲੋਕ ਬਣਾਉਣ।
ਜੀ ਜੀ। ਬਹੁਤ ਅੱਛੇ, ਬਹੁਤ ਅੱਛੇ, ਬਹੁਤ ਅੱਛੇ।
ਇਹ ਇਹ ਸਾਰਾ ਸੱਭਿਆਚਾਰ ਗਵਾਚਾ ਹੈ, ਮੈਂ ਤਾਂ ਲਿਖਿਆ ਪਿੰਡ ਗਵਾਚ ਗਿਆ ਹੈਗਾ।
ਬਿਲਕੁਲ ਬਿਲਕੁਲ।
ਤੇ ਦੱਸ ਦਿਓ ਮਰੂੰਡਾ ਬਣਾਉਂਦਾ ਵੀ ਗੁੜ ਦੇ ਵਿੱਚ ਲਾ।
ਇੰਨਾ ਕੁਛ ਗਵਾਚ ਗਿਆ। ਨਾ ਜੀ, ਕੋਈ ਨਹੀਂ ਬਣਾਉਂਦਾ। ਹੁਣ ਪੀਜ਼ੇ ਨੇ ਲੈ ਲਏ ਜੀ ਮਰੁੰਡੇ।
ਹਾਂ, ਨਾ ਨਲਕੇ ਨਾ ਖੂਹ ਨੇ, ਨਾ ਨਲਕੇ ਨਾ ਖੂਹ ਨੇ, ਨਾ ਮੇਲਣੇ ਨਾ ਕਮਾਦ, ਤੇ ਨਾ ਬੱਕੀ ਨਾ ਮਾਜਰੇ, ਤੇ ਨਾ ਸਰੋਂ ਦਾ ਸਾਗ।
ਜੀ। ਨਾ ਨਾ, ਬਿਲਕੁਲ, ਕੀ ਬਾਤ ਹੈ, ਬਹੁਤ ਅੱਛੇ।
ਲੱਗਦਾ ਮੈਨੂੰ ਬਦਲ ਗਿਆ ਇਸ ਪਿੰਡ ਦਾ ਇਤਿਹਾਸ, ਹੁਣ ਨਾ ਸੱਥ ਵਿੱਚ ਖੇਡਦੇ ਨੇ ਬਾਬੇ ਰਲ ਕੇ ਤਾਸ਼।
ਜੀ ਬਿਲਕੁਲ।
ਉਹ ਉਹ ਰੀਤਾਂ ਸਭ ਪੁਰਾਣੀਆਂ ਲੋਕੀ ਗਏ ਨੇ ਭੁੱਲ, ਤੇ ਅੱਜ ਕੱਲ ਦੇ ਨਿਆਣਿਆਂ ਨੂੰ ਦੇ ਬੈਠੇ ਬਹੁਤੀ ਖੁੱਲ।
ਹੂੰ ਬਿਲਕੁਲ ਬਿਲਕੁਲ, ਜ਼ਿਆਦਾ।
ਅੱਜ ਕੱਲ ਦੇ ਨਿਆਣਿਆਂ ਨੂੰ ਦੇ ਬੈਠੇ ਬਹੁਤੀ ਖੁੱਲ, ਤੇ ਅੱਜ ਨਾ ਕੋਈ ਰੱਖਦਾ ਚੁੱਲ੍ਹਿਆਂ ਦੇ ਵਿੱਚ ਅੱਗ।
ਹੂੰ ਬਹੁਤ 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 ਅੱਛੇ, ਵਾਹ ਜੀ ਵਾਹ, ਬਹੁਤ ਅੱਛੇ। ਇਹ
ਉਦੋਂ ਰਾਤ ਨੂੰ ਅਗਲੇ ਉਹਨਾਂ ਨੇ ਚੁੱਲ੍ਹੇ ਸਵਾਹ ਦੇ ਥੱਲੇ ਅੱਗ ਨੱਪ ਦੇਣੀ, ਥੱਲੇ ਉਹ ਬਾਲਣੀ ਸੁਬਾਹ ਹਨਾ।
ਹਾਂਜੀ, ਮੈਂ ਖੁਦ ਇਸ ਜਿਹੜੀ ਇੱਕ ਪਾਥੀ ਹੁੰਦੀ ਸੀ, ਉਹਨੂੰ ਰਾਤ ਨੂੰ ਬੜੀ ਸੋਹਣੀ ਮਘੀ ਹੁੰਦੀ, ਉਹਨੂੰ ਚੁੱਲ੍ਹੇ ਦੇ ਨਾਲ ਵਿੱਚ ਉਹਨੂੰ ਰੱਖ ਦੇਣਾ, ਉਹਦੇ ਉੱਤੇ ਸਵਾਹ ਪਾ ਦੇਣੀ।
ਹਾਂ
ਜਦੋਂ ਸਵੇਰੇ ਉੱਠਣਾ, ਉਹਨੂੰ ਸਵਾਹ ਨੂੰ ਪਾਸੇ ਕਰਨਾ, ਉਹ ਕੋਲਾ ਉਵੇਂ ਪਿਆ ਰਹਿੰਦਾ, ਉਹਦੇ ਉੱਤੇ ਫੂਸ ਜਿਹਾ ਰੱਖ ਦੇਣਾ, ਉਹਨੇ ਮੱਘ ਜਾਣਾ।
ਹਾਂ, ਬਸ ਤੇ ਉਹ ਹੀ ਮੱਚ ਬਣੀ।
ਦੁਬਾਰਾ ਡੱਬੀ ਵੀ ਨਹੀਂ ਬਾਲਣੀ।
ਕਿਆ ਕਿਆ ਕਿੰਨਾ ਕਿੰਨੀ ਕਲਾ ਸੀਗੀ ਦਿਮਾਗ ਦੇ ਵਿੱਚ ਕਿ ਇਹਨੇ ਸਵੇਰੇ ਕੋਲੇ ਨੇ ਬੁਝਣਾ ਨਹੀਂ ਤੇ ਇਹਨੇ ਜਗ ਪੈਣਾ।
ਹਾਂ, ਸਧਾਰਨ ਲੋਕਾਂ ਕੋਲੇ ਸਾਇੰਸ ਜ਼ਿਆਦੀ ਸੀ, ਸਧਾਰਨ ਲੋਕਾਂ ਕੋਲੇ ਸਾਇੰਸ ਜ਼ਿਆਦੀ।
ਬਿਲਕੁਲ ਬਿਲਕੁਲ।
ਅੱਜ ਜਿੰਨੇ ਮਰਜ਼ੀ ਪੜ੍ਹੇ ਲਿਖੇ ਟੈਡੇ ਫਿਰਨ, ਉਹਨਾਂ ਵਰਗਾ ਨਾ ਦਿਮਾਗ ਹਨਾ ਤੇ ਨਾ ਉਹ ਚੀਜ਼ਾਂ ਪੜ੍ਹੇ ਲਿਖੇ ਨਹੀਂ ਕਰ ਸਕਦੇ।
ਸੈਂਸ ਜ਼ਿਆਦਾ। ਨਾ ਜੀ ਨਾ। ਬਿਲਕੁਲ ਬਿਲਕੁਲ ਬਿਲਕੁਲ। ਨਹੀਂ, ਹਾਂਜੀ।
ਨਾ ਕੋਈ ਅੱਜ ਰੱਖਦਾ ਚੁੱਲ੍ਹਿਆਂ ਦੇ ਵਿੱਚ ਅੱਗ, ਤੇ ਨਾ ਹੀ ਮੀਂਹ ਪਾਉਣ ਲਈ ਕੋਈ ਰਲ ਕੇ ਕਰਦਾ ਜੱਗ, ਹਨਾ।
ਜੱਗ, ਕਿਆ ਬਾਤ ਹੈ, ਬਹੁਤ ਅੱਛੇ, ਬਹੁਤ ਅੱਛੇ।
ਅੱਜ ਕੱਲ ਕੋਈ ਨਹੀਂ ਕਰਦਾ ਵੱਡਿਆਂ ਦਾ ਸਤਿਕਾਰ, ਉਦੋਂ ਕਰਦੇ ਸੀ।
ਹੂੰ ਜੀ, ਉਦੋਂ ਕਰਦੇ ਸੀ।
ਪੈਰੀਂ ਹੱਥ ਲਾਉਂਦੀਆਂ ਸੀ ਨੂੰਹਾਂ ਵੀ ਸਹੁਰੇ ਦੇ, ਸਾਰਾ ਪਰਿਵਾਰ ਲਾਉਂਦਾ ਸੀ ਨਿੱਕੇ ਵੱਡੇ, ਹਨਾ, ਸਾਰਾ ਉਹ ਲਾਉਂਦੇ ਸੀ।
ਬਿਲਕੁਲ। ਸਾਰਾ ਪਰਿਵਾਰ ਲਾਉਂਦਾ ਸੀ, ਨਨਾਣਾਂ ਵੀ ਲਾਉਂਦੀਆਂ ਸੀ।
ਅੱਜ ਕੱਲ ਕੋਈ ਨਹੀਂ ਕਰਦਾ ਵੱਡਿਆਂ ਦਾ ਸਤਿਕਾਰ, ਉਹ ਸਿੱਧੇ ਸਾਦੇ ਲੋਕਾਂ ਦਾ ਬਈ ਕਿੱਥੇ ਗਿਆ ਪਿਆਰ।
ਹੂੰ ਗਿਆ।
ਜਦ ਦੇ ਲੋਕੀ ਦੋਸਤਾਂ ਪੜ ਗਏ ਜਮਾਤਾਂ ਚਾਰ।
ਬਿਲਕੁਲ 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 ਬਿਲਕੁਲ।
ਮੈਂ ਸੱਚੀ ਗੱਲ ਲਿਖ ਦਿੱਤੀ ਆ। ਜਦ ਦੇ ਜਦ ਦੇ ਲੋਕੀ ਦੋਸਤਾਂ ਪੜ ਗਏ ਜਮਾਤਾਂ ਚਾਰ, ਬਸ ਉਹਦੇ ਦਾ ਹੀ ਵਿਸਰਿਆ ਮੇਰਾ ਸੱਭਿਆਚਾਰ, ਬਸ ਉਹਦੇ ਦਾ ਹੀ ਵਿਸਰਿਆ ਏ ਮੇਰਾ ਸੱਭਿਆਚਾਰ।
ਹੂੰ ਸੱਭਿਆਚਾਰ।
ਤੇ ਠੱਗੀਆਂ ਧੋਖੇ ਕਰਨ ਦੀ ਸਿੱਖ ਗਏ ਨੇ ਜਾਂਚ, ਠੱਗੀਆਂ ਧੋਖੇ ਕਰਨ ਦੀ ਸਿੱਖ ਗਏ ਨੇ ਜਾਂਚ।
ਹੂੰ ਜਾਂਚ, ਬਿਲਕੁਲ। ਮੈਂ ਜਾਣ। ਹੂੰ
ਉਹ ਬੂਟੇ ਗੁਲਾਮੀ ਵਾਲਿਆ ਮੇਰਾ ਪਿੰਡ ਗਿਆ ਗਵਾਚ, ਉਹ ਬੂਟੇ ਗੁਲਾਮੀ ਵਾਲਿਆ ਮੇਰਾ ਪਿੰਡ ਗਿਆ ਗਵਾਚ।
ਹੂੰ ਬਹੁਤ ਬਹੁਤ ਅੱਛਾ।
ਇਹ ਪਿੰਡ ਇਸ ਤਰ੍ਹਾਂ ਗਵਾਚਿਆ ਜੀ,
ਨਹੀਂ, ਬਹੁਤ ਅੱਛੇ ਤੁਹਾਡੀਆਂ ਰਚਨਾਵਾਂ ਜਿਹੜੀਆਂ ਪੂਰੀ ਉਸ ਮਿੱਟੀ ਨੂੰ ਫਰੋਲਦੀਆਂ। ਕਹਿੰਦੇ ਹੁੰਦੇ ਆ ਕਿ ਮਿੱਟੀ ਨਾਲ ਫਰੋਲ ਜੋਗੀਆ ਨਹੀਂਓ ਲੱਭਣੇ ਲਾਲ ਗਵਾਚੇ।
ਲਾਲ ਗਵਾਚੇ,
ਹੁਣ ਮੈਂ ਇਹ ਕਹਿੰਦੀ ਆ ਕਿ ਤੁਸੀਂ ਮਿੱਟੀ ਫਰੋਲ ਫਰੋਲ ਕੇ ਉਹ ਲਾਲ ਲੱਭ ਕੇ ਤੁਸੀਂ ਬਾਹਰ ਰੱਖਦੇ। ਇੰਨੇ ਡੂੰਘਿਆਈ ਤੱਕ ਬਹੁਤੇ ਸਾਰੇ ਲੋਕ ਕਹਿ ਦਿੰਦੇ ਆ ਕਿ ਪੁਰਾਣੇ ਸੱਭਿਆਚਾਰ ਨੂੰ ਰੋਈ ਜਾਂਦੇ ਆ। ਉਹ ਪੁਰਾਣੇ ਸੱਭਿਆਚਾਰ ਨੂੰ ਅਸੀਂ ਰੋਂਦੇ ਨਹੀਂ, ਅਸੀਂ ਪੁਰਾਣੇ ਸੱਭਿਆਚਾਰ ਨੂੰ ਯਾਦ ਕਰਕੇ ਇਹ ਕਹਿੰਦੇ ਕਿ ਸਾਡਾ ਇੰਨਾ ਕੁਝ ਗਵਾਚਿਆ, ਕੀ ਅਸੀਂ ਇਸ ਸੱਭਿਆਚਾਰ ਦੇ ਵਿੱਚੋਂ ਕਿੰਨਾ ਕੁਝ ਸਿੱਖਿਆ।
ਗਵਾਚ ਗਿਆ।
ਉਹ ਸਿੱਖੇ ਹੋਏ ਸੱਭਿਆਚਾਰ ਦੇ ਵਿੱਚ ਸਾਨੂੰ ਉੱਥੇ ਸਕੂਨ ਸੀ ਜਾਂ ਹੁਣ ਦੀ ਮਿਸ਼ਨਰੀ ਯੁੱਗ ਦੇ ਵਿੱਚ ਸਕੂਨ ਹੈ? ਪੁਰਾਣੇ ਸੱਭਿਆਚਾਰ ਦਾ ਸਕੂਨ ਸੀ।
ਬਿਲਕੁਲ ਬਿਲਕੁਲ ਬਿਲਕੁਲ। ਉਦੋਂ ਪਹਿਲੀ ਗੱਲ ਤਾਂ ਕੋਈ ਟੈਨਸ਼ਨ ਨਹੀਂ ਸੀ।
ਹਾਂਜੀ,
ਅੱਜ ਕੱਲ ਤਾਂ ਤੁਹਾਨੂੰ ਮੋਬਾਈਲ ਦੀ ਟੈਨਸ਼ਨ ਆ। ਇੱਕ ਇੱਕ ਮਿੰਟ ਤੁਸੀਂ ਮੋਬਾਈਲ ਤੁਹਾਡਾ ਪਾਸੇ ਹੋ ਜਾਏ, ਤੁਹਾਡੇ ਭਾ ਦੀ ਬਣ ਜਾਂਦੀ ਕਿੱਧਰ ਚਲਾ ਗਿਆ, ਹਨਾ।
ਬਿਲਕੁਲ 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 ਬਿਲਕੁਲ
ਸਾਰਾ ਕੁਝ ਤਾਂ ਹੁਣ ਤੁਹਾਡੇ ਮੋਬਾਈਲ 'ਚ ਬੱਝਾ ਹੋਇਆ, ਹਨਾ।
ਬਿਲਕੁਲ ਇਹ ਵੀ ਹੈ।
ਹੁਣ ਤਾਂ ਉਹ ਚੀਜ਼ਾਂ ਹੀ ਨਹੀਂ ਰਹਿ ਗਈਆਂ।
ਹਾਂਜੀ, ਤੇ ਬੂਟਾ ਜੀ, ਬਹੁਤ ਬਹੁਤ ਪਹਿਲਾਂ ਤਾਂ ਤੁਹਾਡਾ ਅਹ ਸਤਿਕਾਰ ਇਸ ਘਰ ਦੇ ਵਿੱਚ, ਤੇ ਤੁਹਾਡੀਆਂ ਜਿਹੜੀਆਂ ਰਚਨਾ ਸੁਣੀਆਂ ਨੇ, ਤੇ ਅੱਜ ਆਪਣੇ ਕੋਲੇ ਟਾਈਮ ਥੋੜਾ ਜਿਹਾ ਘੱਟ ਹੈ ਤੇ ਪਰ ਬਹੁਤ ਸਾਰੀਆਂ ਸੁਣਨ ਵਾਲੀਆਂ, ਤੇ ਆਪਾਂ ਅਗਲੀ ਮਹਿਫਲ ਆਪਾਂ ਫੇਰ ਲਾਵਾਂਗੇ।
ਬਹੁਤ ਬਹੁਤ ਤੁਹਾਡਾ ਧੰਨਵਾਦ।
ਜਿਹੜੇ ਜਿਹੜੇ ਵੱਡੇ ਵੱਡੇ ਸਮਾਗਮ ਹੁੰਦੇ ਆ, ਉਹਨਾਂ ਦੇ ਵਿੱਚ ਨਾ ਤਾਂ ਇਸ ਤਰੀਕੇ ਨਾਲ ਬਹਿ ਕੇ ਸੁਣੀਆਂ ਜਾਂਦੀਆਂ, ਨਾ ਵਿੱਚ ਅਰਥ ਕੀਤੇ ਜਾਂਦੇ ਆ, ਤੇ ਨਾ ਹੀ ਇੰਨੇ ਖੁੱਲ੍ਹ ਦਿਲੀ ਦੇ ਨਾਲ ਉਹਦੇ ਤੇ ਵਿਅਕਤ ਕੀਤੀ ਜਾਂਦੀ ਹੈ।
ਨਾ ਜੀ ਨਾ, ਹਾਂ, ਨਾ ਨਾ, ਹਾਂ ਬਿਲਕੁਲ।
ਮੈਨੂੰ ਲੱਗਦਾ ਕਿ ਇਸ ਤਰ੍ਹਾਂ ਇੱਕ ਇੱਕ ਦੋ ਦੋ ਜਾਣੇ ਬੈਠ ਕੇ ਜਿਵੇਂ ਇਸ ਤਰ੍ਹਾਂ ਗੱਲ ਕਰਕੇ ਰਚਨਾ ਨੂੰ ਪੜ੍ਹਨ, ਉਹ ਵੱਡੇ ਵੱਡੇ ਸਮਾਗਮਾਂ ਨਾਲੋਂ ਜ਼ਿਆਦਾ ਵਧੀਆ ਹੋਊਗਾ।
ਹਾਂ, ਵੱਡੇ ਸਮਾਗਮਾਂ 'ਚ ਤਾਂ ਕੋਈ ਗੱਲ ਹੁੰਦੀ ਨਹੀਂ ਇਹਨਾਂ ਤੇ। ਕੋਈ ਇੱਕ ਮਿੰਟ ਤੁਹਾਨੂੰ ਸਮਾਂ ਮਿਲਦਾ ਸਟੇਜ ਤੇ, ਇੱਕ ਮਿੰਟ 'ਚ ਤੁਸੀਂ ਕੀ ਸੁਣਾਓਗੇ ਉੱਥੇ?
ਹੁੰਦੀ ਨਹੀਂ। ਬਿਲਕੁਲ।
ਮੇਰੀ ਹੁਣ ਸੱਤ ਸੱਤ ਮਿੰਟ ਦੀ ਤਾਂ ਕਵਿਤਾ ਹੀ ਆ।
ਤੇ ਜੇ ਹਾਂਜੀ, ਤੇ ਜੇ ਤੁਸੀਂ ਜੇ ਤੁਸੀਂ ਰਚਨਾ ਨੂੰ ਉੱਥੇ ਬੋਲਦੇ ਆ ਸਮਾਗਮਾਂ ਦੇ ਵਿੱਚ, ਤੇ ਜਿਹੜਾ ਬੋਲ ਕੇ ਹਟ ਗਿਆ ਉਹਨੂੰ ਤਾਂ ਭੁੱਲ ਜਾਂਦੇ ਆ, ਜਿਹੜੇ ਨਵੇਂ ਨੇ ਬੋਲਣੇ ਹੁੰਦੇ ਫਿਰ ਦਿਮਾਗ ਉਧਰ ਚਲੇ ਜਾਂਦਾ, ਇਹ ਨਹੀਂ ਭੁੱਲੂਗਾ।
ਹਾਂ, ਉਹਦੇ ਦਾ ਲੱਗ ਜਾਂਦਾ। ਬਿਲਕੁਲ ਬਿਲਕੁਲ, ਤੁਹਾਡੀ ਬਿਲਕੁਲ ਸਹੀ ਗੱਲ ਆ।
ਤੇ ਹੁਣ ਇੱਕ ਚੀਜ਼ ਨੂੰ ਜਦੋਂ ਆਪਾਂ ਇੱਕ ਜਾਣੇ ਦੇ ਨਾਲ ਇੱਕ ਸਮੇਂ ਗੱਲ ਕਰਦੇ ਆ, ਉਹਦੀਆਂ ਬੋਲੀਆਂ ਹੋਈਆਂ ਰਚਨਾਵਾਂ ਸੁਣਨ ਵਾਲਾ ਕਦੇ ਨਹੀਂ ਭੁੱਲੂਗਾ।
ਹਾਂ ਹਾਂ, ਨਹੀਂ ਭੁੱਲੂਗਾ ਬਿਲਕੁਲ।
ਇਸ ਕਰਕੇ ਤੁਹਾਡਾ ਬਹੁਤ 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 ਧੰਨਵਾਦ ਜਿਹੜਾ ਤੁਸੀਂ ਅੱਜ ਸਮੇਂ ਚੋਂ ਸਮਾਂ ਕੱਢ ਕੇ ਆਏ। ਜਿੰਨਾ ਆਪਣੇ ਕੋਲੇ ਸਮਾਂ ਸੀਗਾ, ਮੇਰੇ ਲਈ ਲੱਗਿਆ ਕਿ ਇਹ ਬਹੁਤ ਜ਼ਿਆਦਾ ਕੀਮਤੀ ਸੀ। ਪਹਿਲਾ ਸਵਾਲ ਜਿਹੜਾ ਸੀਗਾ ਕਿ ਗ਼ੁਲਾਮੀ ਵਾਲਾ, ਉਹ ਤੁਹਾਡੇ ਪਿੰਡ ਦਾ ਨਾਮ ਪਤਾ ਲੱਗਿਆ। ਹੁਣ ਮੈਨੂੰ ਇਹ ਦੱਸੋ ਕਿ ਗ਼ੁਲਾਮੀ ਵਾਲਾ ਹੈ ਕਿਹੜੇ ਜ਼ਿਲ੍ਹੇ 'ਚ?
ਹਾਂਜੀ ਹਾਂਜੀ, ਇਹ ਬਿਲਕੁਲ ਦੱਸਣਾ ਬਣਦਾ। ਇਹ ਗ਼ੁਲਾਮੀ ਵਾਲਾ ਫਿਰੋਜ਼ਪੁਰ ਜ਼ਿਲ੍ਹੇ 'ਚ ਆ।
ਜੀ।
ਜਦੋਂ ਆਪਾਂ ਫਿਰੋਜ਼ਪੁਰੋਂ ਮੁਕਤਸਰ ਰੋਡ ਜਾਂਦੇ ਆ, ਸਾਦਿਕ ਤੋਂ ਥੋੜਾ ਜਿਹਾ ਪਿੱਛੇ ਰਾਜੇ ਦਾ ਬੀੜ, ਫਰੀਦਕੋਟ ਰਾਜੇ ਦਾ ਬੀੜ ਆਉਂਦਾ, ਸੱਤ ਅੱਠ ਸੌ ਕਿੱਲਾ ਜ਼ਮੀਨ ਆ, ਰੁੱਖ ਹੀ ਰੁੱਖ ਆ।
ਹਾਂਜੀ। ਅੱਛਾ ਜੀ। ਹਾਂਜੀ।
ਉਸ ਤੋਂ ਪਿੱਛੇ ਮੇਰੇ ਪਿੰਡ ਦਾ ਅੱਡਾ ਤੇ ਜੀਟੀ ਰੋਡ ਤੋਂ ਦੋ ਕਿਲੋਮੀਟਰ ਮੇਰਾ ਪਾਸੇ ਆ ਪਿੰਡ।
ਅੱਛਾ। ਅਰੇ ਤਹਿਸੀਲ ਕਿਹੜੇ ਚ ਪੈਂਦਾ ਜੀ?
ਹਾਂ, ਉਦੋਂ ਫਿਰੋਜ਼ਪੁਰ ਸੀ ਤਹਿਸੀਲ ਵੀ।
ਫਿਰੋਜ਼ਪੁਰ ਚ। ਹੁਣ ਹੁਣ ਤਹਿਸੀਲ?
ਹਾਂ, ਹੁਣ ਵੀ ਫਿਰੋਜ਼ਪੁਰ ਹੀ ਆ ਜੀ।
ਅੱਛਾ ਜੀ।
ਹਾਂ,
ਹੁਣ ਪਤਾ ਲੱਗਿਆ ਕਿ ਇਹ ਸੀਗੇ ਜੀ ਬੂਟਾ ਸਿੰਘ ਗ਼ੁਲਾਮੀ ਵਾਲਾ, ਜਿਨ੍ਹਾਂ ਦੇ ਪਿੰਡ ਦਾ ਹੁਣ ਅੱਜ ਪਤਾ ਲੱਗਿਆ ਪਹਿਲੀ ਵਾਰ ਕਿ ਗ਼ੁਲਾਮੀ ਵਾਲਾ ਇੱਕ ਪਿੰਡ ਹੈ। ਇਹਨਾਂ ਦੀਆਂ ਤੁਸੀਂ ਰਚਨਾਵਾਂ ਸੁਣੀਆਂ ਜਿਹੜੀਆਂ ਪੁਰਾਣੇ ਸਾਡੇ ਪਿਛੋਕੜ ਦੇ ਨਾਲ ਜੁੜਦੀਆਂ ਨੇ। ਜ਼ਿਆਦਾਤਰ ਇਹਨਾਂ ਦੀ ਕਲਮ ਪੁਰਾਣੇ ਪਿਛੋਕੜ ਦੇ ਨਾਲ ਹੀ ਜੁੜਦੀ ਹੈ। ਪੁਰਾਣੇ ਇਹਨਾਂ ਦੀ ਰਚਨਾ ਤੁਸੀਂ ਬਹੁਤ ਜ਼ਿਆਦਾ ਵਾਇਰਲ ਹੋਈ ਦੇਖੀ ਹੋਣੀ ਹੈ, ਤੇ ਅੱਗੇ ਵਾਸਤੇ ਵੀ ਬਹੁਤ ਸਾਰੀਆਂ ਰਚਨਾਵਾਂ ਇਹਨਾਂ ਦੇ ਜਿਹੜੀਆਂ ਪਿਛੋਕੜ ਦੇ ਨਾਲ ਜੁੜੀਆਂ ਹੋਈਆਂ ਨੇ। ਆਪਾਂ ਇਹਨਾਂ ਨੂੰ ਫੇਰ ਇਸੇ ਤਰ੍ਹਾਂ ਬਿਠਾਵਾਂਗੇ ਤੇ ਇਸੇ ਤਰ੍ਹਾਂ ਮਹਿਫਲ ਲਾਵਾਂਗੇ ਤੇ ਤੁਹਾਡੇ ਰੂਬਰੂ ਕਰਾਂਗੇ। ਸਾਰਿਆਂ ਦਰਸ਼ਕਾਂ ਦਾ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ।